ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਖਾਸ ਤੌਰ ਤੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹਨਾਂ ਨੂੰ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਹੈ ਦੋਸਤੋ, ਜਿਹੜੀ ਆਪਣੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਕਿਸਾਨ ਵੀਰੋ, ਇਹੋ ਜਿਹੀ ਵੀਡੀਓ ਲੈ ਕੇ ਤੁਹਾਡੇ ਤੱਕ ਜਿਹੜੇ ਆਪਾਂ ਹਾਜ਼ਰ ਹੋਏ ਆ ਵੀ ਇੱਕ ਬਿਲਕੁਲ ਝੋਟੀ ਤੁਸੀਂ ਬਿਲਕੁਲ ਸਕਰੀਨ ਤੇ ਦੇਖ ਰਹੇ ਹੋ ਤੇ ਲੱਕੀ ਡਰਾ ਕੱਢਿਆ ਜਾਣਾ ਦੋਸਤੋ। ਵੀ ਤੁਸੀਂ ਬਹੁਤੇ ਵੀਰਾਂ ਨੇ ਜਿਹੜੇ ਹੈਗੇ ਦੋਸਤੋ ਰੱਖੜੀ ਬੰਪਰ, ਦੀਵਾਲੀ ਬੰਪਰ ਤੇ ਲੋਹੜੀ ਬੰਪਰ ਜਿਹੜੇ ਆ ਦੋਸਤੋ, ਨਾਰਮਲੀ ਵੀ ਵੀਰਾਂ ਨੇ ਜਿਹੜੀਆਂ ਦੋਸਤੋ ਪਾਈਆਂ ਵੀ ਹੋਣਗੀਆਂ ਲਾਟਰੀਆਂ, ਠੀਕ ਆ। ਤੇ ਪਰ ਜਿਹੜਾ ਦੋਸਤੋ ਅੱਜ ਵੱਖਰੇ ਤੌਰ ਤੇ ਵੀਰ ਹੁਣਾਂ ਦਾ ਜਿਹੜਾ ਉਪਰਾਲਾ ਕੀਤਾ ਹੈਗਾ, ਇੱਕ ਝੋਟੀ ਆ ਦੋਸਤੋ, ਇੱਕ ਲੱਕੀ ਡਰਾ ਕੱਢਿਆ ਜਾਣਾ, ਠੀਕ ਆ। ਤੇ ਪ੍ਰੋਪਰ ਤਰੀਕ ਜਿਹੜੀ ਹੈਗੀ ਉਹ ਵੀ ਮੈਂਸ਼ਨ ਕਰਾਂਗੇ। ਤੇ ਅੱਜ ਜਿਹੜੀ ਆਪਾਂ ਸੋਲਾਂ ਫਰਵਰੀ ਨੂੰ ਜਿਹੜੀ ਆ ਦੋਸਤੋ ਵੀਡੀਓ ਬਣਾ ਰਹੇ ਆ, ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਤਿੰਨ ਵਜੇ ਦਾ ਜਿਹੜਾ ਦੋਸਤੋ ਸ਼ਾਮ ਦਾ ਜਿਹੜਾ ਸਮਾਂ ਤੁਸੀਂ ਬਿਲਕੁਲ ਅਕਾਊਂਟ ਕਰ ਸਕਦੇ ਹੋ। ਤੇ ਲੱਕੀ ਡਰਾ ਜਿਹੜਾ ਹੈਗਾ ਦੋਸਤੋ, ਝੋਟੀ ਦਿੱਤੀ ਜਾਣੀ ਹੈ, ਠੀਕ ਆ ਜੀ। ਪੰਜ ਸੌ ਰੁਪਈਏ ਦੇ ਵਿੱਚ ਝੋਟੀ ਆ ਜਿਹੜੀ ਦੋਸਤੋ ਉਹ ਦਿੱਤੀ ਜਾਵੇਗੀ, ਜਿਸ ਦੀ ਕੀਮਤ ਘੱਟੋ ਘੱਟ ਦੋਸਤੋ ਅੱਜ ਦੇ ਸਮੇਂ ਆਪਾਂ ਦੇਖੀਏ ਤੇ ਘੱਟੋ ਘੱਟ ਵੀ ਡੇਢ ਲੱਖ ਦੀ ਕੀਮਤ ਆ। ਝੋਟੀ ਤੁਹਾਨੂੰ ਪ੍ਰੋਪਰ ਦਿਖਾਉਣੀ ਆ, ਚਵਾਈ ਕਰਕੇ ਵੀ ਦਿਖਾਉਣੀ ਆ ਤੇ ਕੱਦ ਕਾਠੀ ਵੀ ਦਿਖਾਉਣਾ ਹੈਗਾ ਝੋਟੀ ਦਾ। ਵਾਕਈ ਤੁਸੀਂ ਜਿਹੜਾ ਦੋਸਤੋ ਕਰੋਗੇ ਜੱਜਮੈਂਟ ਵੀ ਤਕਰੀਬਨ ਡੇਢ ਲੱਖ ਦੀ ਝੋਟੀ ਆ, ਠੀਕ ਆ। ਤੇ ਪੰਜ ਸੌ ਰੁਪਈਏ ਦੇ ਵਿੱਚ ਉਹਨਾਂ ਵੀਰਾਂ ਦੇ ਜਿਹੜੇ ਦੋਸਤੋ ਬਿਲਕੁਲ ਹੱਕ ਦੇ ਵਿੱਚ ਹੋਊਗੀ ਜਿਨ੍ਹਾਂ ਦਾ ਲੱਕੀ ਡਰਾ ਜਿਹੜਾ ਦੋਸਤੋ ਨਿਕਲਦਾ ਹੈਗਾ, ਠੀਕ ਆ। ਤਰੀਕ ਜਿਹੜੀ ਇਹ ਅੱਜ ਤੋਂ ਜੇਕਰ ਕਾਊਂਟ ਕਰੀਏ ਤਾਂ ਤਕਰੀਬਨ ਚੌਂਤੀਆਂ ਦਿਨਾਂ ਬਾਅਦ ਵੀਹ ਮਾਰਚ ਨੂੰ ਜਿਹੜਾ ਦੋਸਤੋ ਇਹ ਲੱਕੀ ਡਰਾ ਕੱਢਿਆ ਜਾਊਗਾ, ਠੀਕ ਆ ਜੀ। ਤੇ ਆਪਣੇ ਚੈਨਲ ਤੇ ਜਿਹੜਾ ਦੋਸਤੋ ਲਾਈਵ ਵੀ ਚਲਾਵਾਂਗੇ, ਪ੍ਰੋਪਰ ਤੁਹਾਨੂੰ ਦਿਖਾਵਾਂਗੇ। ਲੱਕੀ ਡਰਾ ਜਿਹੜਾ ਦੋਸਤੋ ਹੋਵੇਗਾ ਕਿਸੇ ਵੀ ਕੋਨੇ ਦੇ ਵਿੱਚੋਂ, ਪੰਜਾਬ ਦੇ ਵਿੱਚੋਂ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਕੋਈ ਵੀਰ ਵੀ, ਔਰ ਮਤਲਬ ਕਿ ਆਊਟ ਆਫ ਸਟੇਟ ਪੰਜਾਬ ਦੇ ਵਿੱਚ ਆਪਾਂ ਹੁਣ ਖੜ੍ਹੇ ਹਾਂ, ਜਿੱਥੇ ਖੜ੍ਹੇ ਹਾਂ ਦੋਸਤੋ ਪਿੰਡ ਮੈਂ ਜ਼ਰੂਰ ਨੋਟ ਕਰਾ ਦਿੰਦਾ, ਖਾਪਰ ਖੇੜੀ ਪਿੰਡ ਆ ਦੋਸਤੋ, ਤਹਿਸੀਲ ਅੰਮ੍ਰਿਤਸਰ ਸਾਹਿਬ, ਜ਼ਿਲ੍ਹਾ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਹੈਗਾ, ਠੀਕ ਆ। ਛੇਹਰਟਾ ਸਾਹਿਬ ਬਿਲਕੁਲ ਨਜ਼ਦੀਕ ਆ, ਸੰਨ ਸਾਹਿਬ ਬਿਲਕੁਲ ਨਜ਼ਦੀਕ ਆ। ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈਣੀ ਹੈਗੀ ਆ, ਠੀਕ ਆ ਜੀ। ਬਾਕੀ ਝੋਟੀ ਜਿਹੜੀ ਦੋਸਤੋ ਸ਼ੌਕੀਨੀ ਦੇ ਵਿੱਚ ਪੂਰੀ ਆ, ਕੱਦ ਕਾਠੀ ਤੁਸੀਂ ਵੇਖੋਗੇ ਪਰਲੇ ਪਾਸੇ ਬੰਦਾ ਖੜਾ ਹੋਵੇ ਤੇ ਬੰਦਾ ਲੁਕ ਜਾਂਦਾ, ਸਾਢੇ ਪੰਜ ਫੁੱਟ ਤੋਂ ਉੱਤੇ ਦੀ ਹਾਈਟ ਆ। ਇਹੋ ਜਿਹੀਆਂ ਝੋਟੀਆਂ ਜਿਹੜੀਆਂ ਦੋਸਤੋ ਨਾਰਮਲੀ ਦੇਖਣ ਦੇ ਵਿੱਚ ਨਹੀਂ ਮਿਲਦੀਆਂ ਗੀਆਂ। ਤੇ ਕੋਈ ਖਾਸ ਝੋਟੀ ਬਿਲਕੁਲ ਸਾਹਮਣੇ ਰੱਖ ਕੇ ਜਿਹੜਾ ਲੱਕੀ ਡਰਾ ਵੀਰ ਉਹਨਾਂ ਨੇ ਸੋਚਿਆ ਕਿ ਉਪਰਾਲਾ ਕੀਤਾ ਵੀ ਜਿਹੜੇ ਛੋਟੇ ਫਾਰਮਰ ਨੇ, ਛੋਟੇ ਕਿਸਾਨ ਆ, ਉਹਨਾਂ ਦੇ ਲਈ ਇੱਕ ਜਿਹੜਾ ਦੋਸਤੋ ਇੱਕ ਗਿਫਟ ਦਿੱਤਾ ਜਾਵੇ, ਪਰ ਪੰਜ ਸੌ ਰੁਪਈਆ ਜੇਬ 'ਚ ਲੱਗੂਗਾ, ਠੀਕ ਆ ਜੀ, ਪੰਜ ਸੌ ਰੁਪਈਆ ਜਸਟ ਲੱਗੂਗਾ, ਠੀਕ ਆ। ਤੇ ਡੇਢ ਲੱਖ ਦੀ ਮੱਝ, ਡੇਢ ਲੱਖ ਦੀ ਝੋਟੀ ਉਹਨਾਂ ਦੇ ਘਰ ਦਾ ਸ਼ਿੰਗਾਰ ਬਣੇਗੀ, ਜਿਹੜੇ ਵੀਰ ਖਾਸ ਤੌਰ ਤੇ ਇਹ ਕੂਪਨ ਪਾਉਣਗੇ, ਠੀਕ ਹੈ ਜੀ। ਪੰਜ ਸੌ ਰੁਪਈਆ ਕੀਮਤ ਹੈਗੀ ਆ। ਤੇ ਪ੍ਰੋਪਰ ਮੈਂ ਤੁਹਾਨੂੰ ਇੱਕ ਵਾਰੀ ਝੋਟੀ ਦਿਖਾਉਣਾ, ਬਾਕੀ ਗੱਲਾਂ ਬਾਤਾਂ ਆਪਾਂ ਵੀਰਾਂ ਦੇ ਨਾਲ ਸਾਂਝੀਆਂ ਕਰਨੀਆਂ ਹੈਗੀਆਂ, ਉਹਨਾਂ ਤੋਂ ਪੁੱਛ ਕੇ ਤੁਹਾਡੇ ਨਾਲ ਜਿਹੜੀ ਸਾਂਝ ਪਾਵਾਂਗੇ। ਝੋਟੀ ਦੀ ਅਡਰ ਦੀ ਕੁਆਲਿਟੀ ਵੇਖ ਲਓ, ਠੀਕ ਆ ਜੀ, ਕੱਦ ਕਾਠੀ ਵੇਖ ਲਓ ਤੇ ਸਿੰਗਾਂ ਦੀ ਬਣਤਰ ਦੇਖ ਲਓ, ਤੇ ਹਰ ਪਾਸੇ ਹਰ ਐਂਗਲ ਤੋਂ ਤੁਹਾਨੂੰ ਆਪਾਂ ਝੋਟੀ ਦਿਖਾ ਦੇਣੀ ਆ। ਇਹ ਝੋਟੀ ਦੋਸਤੋ ਇੱਕ ਗੱਲ ਜ਼ਰੂਰ ਨੋਟ ਕਰ ਲਿਓ, ਝੋਟੀ ਤਾਜ਼ੀ ਸੂਈ ਆ, ਮਗਰ ਕੱਟੀ ਆ, ਕੱਟੀ ਵੀ ਪੂਰੀ ਟੌਪ ਦੀ। ਦੋ ਚੀਜ਼ਾਂ ਤੁਸੀਂ ਲੈ ਕੇ ਜਾਣੀਆਂ, ਦੋਵੇਂ ਝੋਟੀਆਂ ਲੈ ਕੇ ਜਾਣੀਆਂ ਨੇ ਬਰਾਬਰ ਦੀਆਂ।
ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਚੁਆਈ ਜਿਹੜੀ ਆ ਦੋਸਤੋ, ਨਾਰਮਲੀ ਜਿਹੜਾ ਵੀਰ ਲੱਕੀ ਡਰਾ ਪਾਊਗਾ ਦੋਸਤੋ, ਠੀਕ ਆ, ਤੇ ਉਹ ਚੁਆਈ ਜਿਹੜੀ ਆ ਖਾਪਰ ਖੇੜੀ ਪਿੰਡ ਪਹੁੰਚ ਕੇ ਤੁਸੀਂ ਸੂਈ ਸਵਾਈ ਮੱਝ ਆ, ਸੂਈ ਸਵਾਈ ਝੋਟੀ ਆ, ਚੁਆਈ ਕਰਕੇ ਦੋ ਟਾਈਮ ਦੀ ਚੁਆਈ ਕਰ ਲਿਓ, ਸੈਟੀਸਫਾਈ ਹੋਏ ਤੇ ਬੇਸ਼ੱਕ ਜਿਹੜਾ ਦੋਸਤੋ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਨੋਟ ਕਰਵਾ ਦਿਓ ਵੀ ਝੋਟੀ ਕਿਸੇ ਕਰਤੂਤ ਦੀ ਜਿਹੜੀ ਮਾਲਕਣ ਆ। ਗੱਲਬਾਤ ਆਪਾਂ ਵੀਰਾਂ ਦੇ ਨਾਲ ਕਰਨੀ ਆ, ਆਓ ਚੱਲਦੇ ਆ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਮਤਲਬ ਕਿ ਯਾਰ ਤੁਹਾਡਾ ਜਿਹੜਾ ਇਹ ਉਪਰਾਲਾ ਕਰਨ ਤੇ ਧੰਨਵਾਦ ਵੀ ਇਹੋ ਜਿਹਾ ਉਪਰਾਲਾ ਕੀਤਾ ਛੋਟੇ ਫਾਰਮਰ, ਛੋਟੇ ਜ਼ਿਮੀਂਦਾਰਾਂ ਨੂੰ ਵੇਖਦੇ ਹੋਏ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। Rajsandhu Farming 'ਚ ਜਿਹੜੇ ਵੀ ਭੈਣ ਭਰਾ ਵੇਖ ਰਹੇ ਨੇ, ਇੱਕ ਵਾਰੀ ਫੋਲੋ ਕਰ ਲਿਓ ਆਪਣਾ ਫੇਸਬੁੱਕ ਚੈਨਲ ਨੂੰ ਵੀ, ਯੂਟਿਊਬਰ ਆਪਣਾ ਸਬਸਕ੍ਰਾਈਬ ਜ਼ਰੂਰ ਕਰਿਓ ਵੀਰ ਦੇ ਚੈਨਲ ਨੂੰ।
ਬਿਲਕੁਲ ਜੀ,
ਬਾਕੀ ਜੀ ਇਹ ਪਹਿਲੀ ਵਾਰ ਉਪਰਾਲਾ ਕੀਤਾ ਵਾ ਜੀ।
ਬਿਲਕੁਲ।
ਇਹ ਕਰਨ ਦਾ ਮਕਸਦ ਇਹ ਹੀ ਜੀ, ਇਹਨਾਂ ਦਿਨਾਂ 'ਚ ਇੱਕ ਤਾਂ ਸੂਆ ਬਹੁਤ ਘੱਟ ਜਾਂਦਾ ਤੇ ਰੇਟ ਮਹਿੰਗਾਈ ਬਹੁਤ ਹੁੰਦੀ ਜਾਂਦੀ ਹੈ, ਮੱਝਾਂ ਬਹੁਤ ਜ਼ਿਆਦੀਆਂ ਮਹਿੰਗੀਆਂ ਹੁੰਦੀਆਂ ਜਾਂਦੀਆਂ ਵਾ।
ਹੂੰ ਜੀ, ਬਿਲਕੁਲ
ਵੀ ਆਮ ਫਾਰਮਰ ਛੇਤੀ ਕੀਤਿਆਂ ਸਵਾ ਲੱਖ ਤੋਂ ਲੈ ਕੇ ਡੇਢ ਪੌਣੇ ਦੋ ਲੱਖ ਵਾਲੀ ਮੱਝ ਲੈ ਨਹੀਂ ਸਕਦਾ ਜੀ।
ਜੀ,
ਪੰਜ ਸੌ ਰੁਪਈਏ ਵਿੱਚ ਕਿਸੇ ਆਮ ਫਾਰਮਰ ਦੀ ਨਿਕਲੇ ਨਾ ਜੀ, ਜਿੰਨਾ ਉਹਨੂੰ ਖੁਸ਼ੀ ਹੋਊਗੀ, ਮੈਂ ਸਮਝਦਾ ਵੀ ਨਹੀਂ ਕਿਸੇ ਨੂੰ ਹੋ ਸਕਦੀ।
ਬਿਲਕੁਲ ਜੀ, ਬਿਲਕੁਲ।
ਬਾਕੀ ਭਾਜੀ ਆਪਾਂ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਬੱਚਿਆਂ ਵਾਲੇ ਆ, ਕੱਢਣੀ ਜ਼ਰੂਰ ਆ। ਸਾਡੀਆਂ ਟਿਕਟਾਂ ਰਹਿ ਜਾਣ ਵੀਹ, ਚਾਹੇ ਸਾਡੀਆਂ ਟਿਕਟਾਂ ਹੋ ਜਾਣ ਦੋ ਸੌ।
ਹੂੰ ਹੂੰ ਵੈਰੀ ਗੁੱਡ।
ਵੀਹ ਮਾਰਚ ਵੀਹ ਮਾਰਚ ਡੇਟ ਦਿੱਤੀ ਆਪਾਂ ਜੀ।
ਬਿਲਕੁਲ
ਉਦਣ ਝੋਟੀ ਨੂੰ ਤਕਰੀਬਨ ਪੈਂਤੀ ਚਾਲੀ ਦਿਨ ਹੋ ਜਾਣੇ ਸੂਈ ਨੂੰ ਜੀ।
ਜੀ
ਅੱਜ ਪੰਜਾਂ ਛੇਆਂ ਦਿਨਾਂ ਦੀ ਸੂਈ ਹੈ ਜੀ।
ਜੀ।
ਅੱਜ ਝੋਟੀ ਕੋਲ ਤੇਰਾਂ ਕਿਲੋ ਦੁੱਧ ਕੰਡੇ ਦੇ ਕੋਈ ਚਾੜ ਲਿਆਣਗੇ, ਝੋਟੀ ਦੁੱਧ ਤਿੰਨ ਕਿਲੋ ਹੋਰ ਵਧਣ ਦੀ ਉਮੀਦ ਉਮੀਦ ਹੈ, ਤਿੰਨ ਵੱਧ ਜੇ ਚਾਰ ਵੱਧ ਜੇ ਸੋਲਾਂ ਸਤਾਰਾਂ ਕਿਲੋ ਦੁੱਧ ਝੋਟੀ ਕਰੂਗੀ ਜੀ।
ਜੀ ਜੀ।
ਬਾਕੀ ਝੋਟੀ 'ਚ ਕੋਈ ਵੀਰੇ ਕਮੀ ਨਹੀਂ ਆ। ਜਿੰਨੇ ਮੇਰੇ ਵੀਰ ਭਰਾ ਨੇ ਪਾਉਣੀ ਆ, ਇੱਕ ਵਾਰੀ ਝੋਟੀ ਦੇ ਕੋਲ ਆਣ ਕੇ, ਜੇ ਪੰਜ ਸੌ ਜ਼ਿਆਦਾ ਲੱਗਦਾ ਨਾ ਉਹਨੂੰ ਵੀਰ ਨੂੰ, ਝੋਟੀ ਦੇ ਕੋਲ ਆਣ ਕੇ ਪੰਜ ਸੌ ਰੁਪਈਆ ਦੇ ਸਕਦਾ ਮੈਨੂੰ ਤੇ ਟਿਕਟ ਨੰਬਰ ਲੈ ਸਕਦਾ।
ਬਿਲਕੁਲ।
ਅਗਰ ਆਪਣਾ ਨੰਬਰ ਦਿਆਂਗੇ ਜੀ ਉੱਤੇ ਗੂਗਲ ਪੇ ਫੋਨ ਪੇ ਚੱਲਦਾ ਵਾ। ਅਗਰ ਦੂਰੋਂ ਕਿਸੇ ਨੇ ਪਾਉਣੀ ਆ, ਕੋਈ ਆ ਨਹੀਂ ਸਕਦਾ ਜੀ, ਉਹਨੂੰ ਉਹਦੇ WhatsApp 'ਤੇ ਆਪਣਾ ਸੀਰੀਅਲ ਨੰਬਰ ਦੇਵਾਂਗੇ ਟਿਕਟ ਦਾ ਤੇ ਉਹ ਆਪਣੇ ਕੋਲ ਸਾਂਭ ਕੇ ਰੱਖੇ ਜੀ।
ਹੂੰ
ਆਪਾਂ ਉਹਦਾ ਆਪਣੇ ਰਜਿਸਟਰ 'ਤੇ ਨੋਟ ਕਰਾਂਗੇ ਜੀ ਨੰਬਰ।
ਜੀ।
ਤੇ ਦੂਰ ਵਾਲੇ ਦੀ ਜਿੱਦਣ ਲੱਕੀ ਡਰਾ ਉੱਦਣ ਆ ਜੇ, ਜੇ ਉੱਦਣ ਵੀ ਨਹੀਂ ਆ ਸਕਦਾ ਤੇ ਝੋਟੀ ਆਪਾਂ ਕਿਰਾਇਆ ਉਹਦਾ ਹੋਊਗਾ, ਜੇ ਉਹਦਾ ਨੰਬਰ ਨਿਕਲਦਾ ਵਾ ਝੋਟੀ ਉਹਦੇ ਘਰ ਜਾਊਗੀ ਜੀ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਲਓ ਵੀ ਦੋਸਤੋ, ਤੁਸੀਂ ਨੋਟ ਕਰ ਲਈਆਂ ਵੀਰ ਦੀਆਂ ਗੱਲਾਂ, ਨਾਲੋਂ ਨਾਲ ਗੱਲਾਂ ਚੱਲਣਗੀਆਂ, ਨਾਲ ਨਾਲ ਝੋਟੀ ਵੀ ਦਿਖਾਵਾਂਗੇ, ਪ੍ਰੋਪਰ ਡਿਟੇਲ ਵੀ ਤੁਹਾਡੇ ਨਾਲ ਸਾਂਝੀ ਕਰਾਂ ਵੀ ਗਏ ਵੀ ਝੋਟੀ ਜਿਹੜੀ ਅੱਜ ਕਿੰਨੇ ਦਿਨਾਂ ਦੇ ਵਿੱਚ ਪੈਰ ਪੈ ਚੁੱਕਿਆ ਸੂਈ ਨੂੰ ਤੇ ਸੂਆ ਕਿੰਨਵਾਂ। ਹੁਣ ਮੌਕੇ ਦਾ ਦੁੱਧ ਵੀਰ ਨੇ ਦੱਸਤਾ ਵੀ ਤੇਰਾਂ ਕੁ ਲੀਟਰ ਦੀ ਆ। ਬਾਕੀ ਇੱਕ ਵਾਰ ਤੁਹਾਨੂੰ ਫਲੈਕਸ ਵਾਲਾ ਮੈਂ ਲੈ ਚੱਲਦਾ ਪ੍ਰੋਪਰ, ਆਪਾਂ ਬਿਲਕੁਲ ਜਿਹੜੀ ਇਹ ਜਾਣਕਾਰੀ ਹੋਰ ਵੀ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਆ। ਇਹ ਛੋਟੇ ਫਾਰਮਰ, ਛੋਟੇ ਜ਼ਿਮੀਂਦਾਰਾਂ ਨੂੰ ਵੇਖਦੇ ਹੋਏ ਬਣਾਇਆ, ਕਿਉਂਕਿ ਡੇਢ ਲੱਖ ਰੁਪਈਆ ਲਾਉਣਾ ਦੋਸਤੋ, ਕਲੈਕਟ ਕਰਨਾ ਆਸੇ ਪਾਸਿਓਂ ਫੜ ਕੇ ਰੁਪਈਏ ਜਿਹੜੀ ਮੱਝ ਝੋਟੀ ਲੈਣੀ ਇੰਨੀ ਕੁ ਜ਼ਿਆਦਾ ਮੁਸ਼ਕਲ ਹੋਈ ਪਈ ਆ, ਠੀਕ ਆ, ਬਹੁਤ ਔਖਿਆਈ ਆ। ਪਰ ਜਿਹੜਾ ਗਰੀਬ ਬੰਦਾ ਹਨਾ, ਮਿਡਲ ਕਲਾਸ ਬੰਦੇ ਆ, ਛੋਟੇ ਫਾਰਮਰ ਨੇ, ਉਹਨਾਂ ਲਈ ਜਿਹੜਾ ਪੰਜ ਸੌ ਰੁਪਈਆ ਦੋਸਤੋ, ਜੇਕਰ ਆਪਾਂ ਗੱਲ ਕਰੀਏ ਨਾ ਰੋਜ਼ ਦਾ ਆਪਾਂ ਕੋਈ ਹਜ਼ਾਰ ਪੰਜ ਸੌ ਨਾਰਮਲੀ ਆਪਾਂ ਖਾ ਪੀ ਜਾਂਦੇ ਆ, ਤੇ ਪੰਜ ਸੌ ਰੁਪਈਆ ਤੁਸੀਂ ਬਸ ਡਰਾ ਪਾਉਣਾ ਹੈਗਾ, ਬਿਲਕੁਲ ਜਿਹੜਾ ਪਾਰਦਰਸ਼ੀ ਟਰਾਂਸ ਬਿਲਕੁਲ ਟਰਾਂਸਪੇਰੈਂਸੀ ਇੰਨੀ ਕੁ ਜ਼ਿਆਦਾ ਹੈ, ਬਿਲਕੁਲ ਅ, ਅੱਗੇ ਰੱਖੀ ਜਾਊਗੀ, ਟਰਾਂਸਪੇਰੈਂਟ ਜਿਹੜਾ ਦੋਸਤੋ ਕੰਮ ਹੋਵੇਗਾ। ਲਾਈਵ ਵੀ ਚਲਾਵਾਂਗੇ, ਮੈਂ ਪਹਿਲਾਂ ਜ਼ਿਕਰ ਕਰਤਾ, ਤੇ ਪਰਚੀ ਤੁਸੀਂ ਪਾਉਣੀ ਆ। ਵੀਰ ਦੀ ਗੱਲ ਹੁਣ ਇੱਕ ਵਾਰੀ ਮੈਂ ਜਿਹੜੀ ਫਿਰ ਉੱਥੇ ਆਉਣਾ ਵੀ ਝੋਟੀ ਤੁਸੀਂ ਇੱਕ ਵਾਰੀ ਘਰੇ ਵੇਖ ਲਿਓ। ਪੰਜ ਸੌ ਰੁਪਈਆ ਪਰਚੀ ਬੇਸ਼ੱਕ ਇਹਨਾਂ ਕੱਟ ਕੇ ਦੇ ਦੇਣੀ ਆ। ਉਹ ਨਾਰਮਲੀ ਆਪਾਂ ਕਹਿ ਰਹੀਏ ਨਾ ਬਾਈ ਵੀ ਦੂਜਾ ਕੰਮ ਨਹੀਂ ਰੱਖਿਆ ਹੈਗਾ ਵੀ ਰਜਿਸਟਰ ਤੇ ਮਾੜਾ ਮੋਟਾ ਮਾਰਕਾ ਜੇ ਮਾਰ ਕੇ ਆਖਿਆ ਵੀ ਇਹ ਲੈ ਲਓ, ਵੀ ਪਰਚੀਆਂ ਬਕਾਇਦਾ ਛਪਾਈ ਆ। ਇੱਕ ਬਾਈ ਉਹਨਾਂ ਨੇ ਕਾਪੀ ਛਪਾਈ ਹੋਈ ਆ, ਤਕਰੀਬਨ ਪ੍ਰੋਪਰ ਐਡਰੈਸ, ਪੂਰਾ ਥਾਂ ਟਿਕਾਣਾ, ਸੀਰੀਅਲ ਨੰਬਰ ਤੁਹਾਡੇ WhatsApp ਤੇ ਤੁਸੀਂ Google Pay ਕਰਦੇ ਹੋ ਨਾ, ਤੇ WhatsApp ਤੇ ਤੁਹਾਡੇ ਸੀਰੀਅਲ ਨੰਬਰ ਸਮੇਤ ਪੂਰਾ ਟਿਕਾਣਾ, ਥਾਂ ਟਿਕਾਣਾ ਬਾਈ ਹੋਰਾਂ ਨੇ ਨੋਟ ਕਰ ਲੈਣਾ। ਤੇ ਸੀਰੀਅਲ ਨੰਬਰ ਆ ਵੇਖੋ।
ਇਹਦੇ ਚੋਂ ਭਾਜੀ ਇੱਕ ਨੰਬਰ ਕੱਟ ਕੇ ਦਿੱਤਾ ਜਾਊਗਾ ਜਿਹੜਾ ਪਾਊਗਾ।
ਠੀਕ ਹੈ, ਹਾਂਜੀ,
ਮੈਂ ਤੇ ਇਹੋ ਚਾਹੁੰਦਾ ਵੀ ਘਰ ਆ ਕੇ ਲੈ ਜੇ ਪਰਚੀ, ਇੱਕ ਨੰਬਰ ਕੋਲ ਰੱਖਿਆ ਜਾਊਗਾ।
ਸਹੀ ਹੈ ਜੀ।
ਜਿਹੜਾ ਨੰਬਰ ਕੋਲ ਰੱਖਾਂਗੇ ਉਹ ਬਾਕਸ 'ਚ ਪਾਈ ਜਾਵਾਂਗੇ ਜੀ, ਤੇ ਬਾਕਸ 'ਚੋਂ ਇੱਕ ਨੰਬਰ ਆਪਾਂ ਇਹ ਨਹੀਂ ਕਹਿੰਦੇ ਸਾਡਾ ਕੋਈ ਮੈਂਬਰ ਚੁੱਕੇ ਜਿੱਦਣ ਡਰਾਅ ਨਿਕਲਣਾ ਵਾ।
ਜੀ। ਜੀ।
ਆਡੀਅੰਸ ਜਿੰਨੀ ਆਊਗੀ, ਕੋਈ ਸੌ ਬੰਦਾ ਆਵੇ, ਪੰਜਾਹ ਬੰਦੇ ਆਉਣ, ਉਹਨਾਂ 'ਚ ਜੇ ਬੱਚੇ ਆਏ ਹੋਣਗੇ ਭਾਜੀ, ਆਪਾਂ ਉਹਨਾਂ ਦੀ ਸਲਾਹ ਨਾਲ, ਆਡੀਅੰਸ ਦੀ ਸਲਾਹ ਨਾਲ ਆਡੀਅੰਸ ਚੋਂ ਕੋਈ ਬੱਚਾ ਲਵਾਂਗੇ ਤੇ ਆਪਣਾ ਨਾ ਤਾਂ ਬੱਚਾ ਚੁੱਕੂਗਾ ਨਾ ਕੋਈ ਮੈਂਬਰ ਚੁੱਕੂਗਾ, ਬਸ ਆਡੀਅੰਸ ਦੇ ਵਿੱਚੋਂ ਹੀ ਕੋਈ ਪਰਚੀ ਚੁੱਕੂਗਾ।
ਜੀ, ਬਿਲਕੁਲ ਜੀ। ਜੀ
ਤੇ ਬਿਲਕੁਲ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਸਾਫ਼ ਤਰੀਕ ਸਾਫ਼ ਕੰਮ ਹੋਊਗਾ, ਕੰਮ 'ਚ ਕੋਈ ਵੀ ਹੇਰਾ ਫੇਰੀ ਵਾਲਾ ਕੋਈ ਗੱਲਬਾਤ ਨਹੀਂ ਹੋਊਗੀ ਜੀ, ਬਿਲਕੁਲ ਸਾਫ਼ ਕੰਮ ਹੋਊਗਾ, ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਜੀ।
ਬਿਲਕੁਲ। ਠੀਕ ਹੈ, ਠੀਕ ਆ।
ਜੀ
ਬਈ ਸ਼ਮ ਬਈ ਸ਼ਮਸ਼ੇਰ ਵੀਰ, ਇੱਕ ਮੈਂ ਗੱਲ ਟੋਕਦਾ ਵਿੱਚ ਵੀ ਭੈਣ ਭਰਾਵਾਂ ਨੇ ਚਲੋ ਪਾਉਣਾ ਹੈ ਆਪਦਾ ਜਿੰਨਾ ਸਹਿਯੋਗ ਦੇਣਗੇ, ਕਿਉਂਕਿ ਉਹਨਾਂ ਨੂੰ ਹੋਣਾ ਵੀ ਯਾਰ ਪੰਜ ਸੌ ਰੁਪਈਏ ਦੇ ਵਿੱਚ ਆਪਾਂ ਝੋਟੀ ਆਪਾਂ ਨੂੰ ਮਿਲ ਜਾਣੀ ਆ।
ਜੀ
ਕਿਸਮਤ ਅਜਮਾਉਣੀ ਆ, ਅਜਮਾਉਣੀ ਵੀ ਚਾਹੀਦੀ ਆ।
ਬਿਲਕੁਲ।
ਯੁੱਗ ਜਿਹੜਾ ਅੱਜ ਦਾ ਚੱਲਣ ਡਿਆ, ਪੰਜ ਸੌ ਰੁਪਈਆ ਆਪਾਂ ਖਾ ਜਾਂਦੇ ਆ ਤੇ ਉਹ ਕਿਸੇ ਵੀ ਥਾਂ ਤੇ ਲਿਖਿਆ ਨਹੀਂ ਜਾਂਦਾ ਵੀ ਖਾ ਲਿਆ ਤੇ ਖਾ ਲਿਆ, ਪਰ ਇੱਥੇ ਜਿਹੜਾ ਪੰਜ ਸੌ ਰੁਪਈਆ ਲਿਖਿਆ ਜਾਊਗਾ ਵੀ ਯਾਰ ਕੋਈ ਡੇਢ ਲੱਖ ਦੀ ਘਰੇ ਝੋਟੀ ਲੈ ਕੇ ਵੜਿਆ ਸ਼ਾਮ ਨੂੰ, ਠੀਕ ਆ, ਤੇਲ ਚੋਏ ਜਾਣੇ ਆ, ਖੁਸ਼ੀਆਂ ਮਨਾਈਆਂ ਜਾਣੀਆਂ ਉਹਨਾਂ ਘਰਾਂ ਦੇ ਵਿੱਚ ਜਿਨ੍ਹਾਂ ਨੇ ਕਦੀ ਸੋਚਿਆ ਵੀ ਆਪਣੇ ਘਰੇ ਸ਼ਾਇਦ ਵੀ ਇੱਕ ਬੱਕਰੀ ਲੈਣ ਜੋਗੇ ਵੀ ਪੈਸੇ ਨਹੀਂ ਹੈਗੇਗੇ, ਤੇ ਅੱਜ ਆਪਾਂ ਝੋਟੀ ਲੈ ਕੇ ਆਉਣ ਡਏ ਆ। ਕੀ ਕਹਿਣਾ ਚਾਹੋਗੇ ਬਾਈ?
ਬਾਕੀ ਭਾਜੀ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਮੈਂ ਤੇ ਡੇਢ ਲੱਖ ਰੁਪਈਆ ਲਾਇਆ ਤੇ ਮੇਰਾ ਡੇਢ ਲੱਖ ਦਾ ਰਿਸਕ ਆ ਭਾਜੀ, ਅਗਲੇ ਬੰਦੇ ਦਾ ਪੰਜ ਸੌ ਦਾ ਰਿਸਕ ਆ।
ਹਾਂ ਬਿਲਕੁਲ ਜੀ। ਹੂੰ ਜੀ।
ਮੈਂ ਡੇਢ ਲੱਖ ਦਾ ਰਿਸਕ ਲੈਣ ਡਿਆ ਵਾਂ, ਮੈਨੂੰ ਨਹੀਂ ਪਤਾ ਵੀ ਮੈਨੂੰ ਕਿੰਨੇ ਪੰਜ ਸੌ ਇਕੱਠੇ ਹੋਣੇ ਆ, ਦਸ ਟਿਕਟਾਂ ਹੋਣੀਆਂ ਆ ਕਿ ਸੌ ਟਿਕਟ ਹੋਣੀ ਆ।
ਹੂੰ ਜੀ।
ਤੇ ਬਾਕੀ ਜੇ ਦਸ ਵੀ ਟਿਕਟਾਂ ਦੋ ਵੀ ਰਹਿ ਜਾਣਗੀਆਂ, ਇਹ ਮੈਂ ਦਾਅਵੇਦਾਰੀ ਦੇਣਾ ਵੀ ਇਹ ਤੁਹਾਡੇ ਚੈਨਲ ਥਰੂ, ਬਾਕੀ ਤੁਸੀਂ ਮੌਜੂਦ ਜੇ ਤੁਹਾਡਾ ਚੈਨਲ ਚੱਲਦਾ ਹੀ ਰਹਿਣਾ ਵਾ, ਆਪਾਂ ਤੁਹਾਡੇ ਚੈਨਲ ਤੇ ਲਾਈਵ ਕੱਢਾਂਗੇ, ਭਾਵੇਂ ਦਸ ਟਿਕਟਾਂ ਰਹਿ ਜਾਣ।
ਹਾਂਜੀ ਹਾਂਜੀ ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ
ਸੋ ਦੋਸਤੋ ਸੀਰੀਅਲ ਨੰਬਰ ਆ ਬਾਈ ਮੈਨੂੰ ਦਿਖਾ ਦਿਓ। ਆਹ ਵੇਖੋ ਜੀ, ਇੱਕ ਸੌ ਇੱਕ ਆ, ਇੱਕ ਸੌ ਇੱਕ ਆ, ਇੱਕ ਸੌ ਇੱਕ ਤੋਂ ਸਟਾਰਟ ਆ ਜੀ, ਇੱਕ ਇੱਕ ਨੰਬਰ ਤੋਂ ਸਟਾਰਟ ਆ, ਬਾਕੀ ਕਾਪੀਆਂ ਦੋ ਆ।
ਜੀ, ਇੱਕ ਨੰਬਰ ਤੋਂ ਸਟਾਰਟ, ਇੱਕ ਦੋ ਕਾਪੀਆਂ ਨੇ ਆਪਣੇ ਕੋਲ।
ਠੀਕ ਆ ਜੀ, ਤੁਹਾਡੇ ਸਹਿਯੋਗ ਦੀ ਲੋੜ ਆ। ਪੰਜ ਸੌ ਰੁਪਈਆ ਦੋਸਤੋ ਕੋਈ ਜ਼ਿਆਦਾ ਕੀਮਤ ਨਹੀਂ ਅੱਜ ਦੇ ਸਮੇਂ ਹੈਗੀ, ਠੀਕ ਆ ਜੀ। ਤੇ ਪਰ ਤੁਸੀਂ ਝੋਟੀ ਲੈ ਜਾਣੀ ਆ। ਸੀਰੀਅਲ ਨੰਬਰ ਜਿਹੜੇ ਆ ਤੁਸੀਂ ਜ਼ਰੂਰ ਨੋਟ ਕਰ ਲਿਓ। ਜਿਹੜੇ ਕੂਪਨ ਤੁਸੀਂ ਪਾਓਗੇ, ਪੰਜ ਸੌ ਰੁਪਈਆ ਤੁਸੀਂ ਭੇਜੋਗੇ, ਗੂਗਲ ਪੇ ਕਰੋਗੇ, ਘਰੇ ਆ ਕੇ ਪਰਚੀ ਲੈ ਜਾਓਗੇ। ਪਿੰਡ ਬਿਲਕੁਲ ਖਾਪਰ ਖੇੜੀ ਤੁਸੀਂ ਜਿਹੜੀ ਵਿਜ਼ਿਟ ਕਰਨੀ ਆ, ਬਿਲਕੁਲ ਪੰਜ ਸੌ ਰੁਪਈਆ ਦੇਣਾ, ਇੱਕ ਤੁਸੀਂ ਪਰਚੀ ਆਪ ਲੈ ਜਾਣੀ ਆ, ਠੀਕ ਆ, ਇੱਕ ਪਰਚੀ ਬਾਕਸ ਵਿੱਚ ਪਾਈ ਜਾਣੀ ਹੈ, ਠੀਕ ਹੈ ਵੀਰ, ਤੇ ਪੂਰਾ ਐਡਰੈਸ ਥਾਂ ਟਿਕਾਣਾ ਨੋਟ ਹੋ ਜਾਣਾ।
ਬਿਲਕੁਲ ਬਿਲਕੁਲ।
ਇਹੋ ਪਰਚੀਆਂ ਹੋਣਗੀਆਂ, ਇਹਨਾਂ ਦੇ ਮਗਰ ਦੋਸਤੋ ਕਿਸੇ ਤਰ੍ਹਾਂ ਦੀ ਵੀ ਕੋਈ ਮਾਰਕਿੰਗ ਨਜ਼ਰ ਨਹੀਂ ਆਊਗੀ ਕਿਸੇ ਵੀ ਤਰ੍ਹਾਂ ਦੀ।
ਨਹੀਂ
ਜਿੱਦਣ ਆਪਾਂ ਲੱਕੀ ਡਰਾ ਕੱਢਣਾ ਨਾ, ਕਿਸੇ ਤਰ੍ਹਾਂ ਦੀ ਮਾਰਕਿੰਗ ਕੋਈ ਨਿਸ਼ਾਨੀ ਨਹੀਂ ਹੋਊਗੀ, ਠੀਕ ਹੈ ਜੀ। ਤੇ ਜਿੰਨੇ ਵੀ ਬੱਚੇ ਆਡੀਅੰਸ ਦੇ ਵਿੱਚੋਂ ਕੋਈ ਭੈਣ ਭਰਾ ਆਏ ਹੋਣਗੇ, ਖਾਸ ਤੌਰ ਤੇ ਜਿਹਦੀ ਵੀ ਸਲਾਹ ਹੋਏਗੀ ਵੀ ਇਸ ਬੱਚੇ ਤੋਂ ਕਢਾਉਣੀ ਆ, ਇਸ ਵੱਡੇ ਬਜ਼ੁਰਗ ਤੋਂ ਕਢਾਉਣੀ ਆ, ਠੀਕ ਹੈ ਜੀ, ਸਾਰੀ ਸਲਾਹ ਮਸ਼ਵਰੇ ਨਾਲ ਉਸ ਤੋਂ ਜਿਹੜੀ ਆ ਲੱਕੀ ਡਰਾ ਦੀ ਪਰਚੀ ਚੁਕਾਈ ਜਾਵੇਗੀ, ਠੀਕ ਆ। ਤੇ ਹਾਂਜੀ ਬਾਈ ਸ਼ਮਸ਼ੇਰ।
ਹਾਂਜੀ ਭਾਜੀ, ਬਾਕੀ ਜੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਜੀ, ਕਿਸਮਤ ਅਜਮਾਉਣੀ ਚਾਹੀਦੀ। ਪੰਜ ਸੌ 'ਚ ਅੱਜ ਕੱਲ੍ਹ ਕੁਝ ਨਹੀਂ ਆਉਂਦਾ, ਇੱਕ ਪ੍ਰਾਹੁਣਾ ਆ ਜੇ ਤੇ ਪੰਜ ਸੌ ਖਰਚਿਆ ਜਾਂਦਾ ਭਾਜੀ।
ਬਿਲ ਬਿਲਕੁਲ।
ਜੀ ਤੋਰ ਕੇ ਭਾਜੀ।
ਤੇ ਆਪਾਂ ਝੋਟੀ ਦਿਖਾਉਣੇ ਆ ਬਾਈ ਸ਼ਮਸ਼ੇਰ ਨੂੰ ਖੋਲ ਕੇ ਤੋਰੀਏ ਯਾਰ। ਝੋਟੀ ਜਿਹੜੀ ਆ ਦੋਸਤੋ ਵੀ ਵੀ ਕੱਲੀ ਝੋਟੀ ਨਾਂ ਦੀ ਨਹੀਂ, ਕਈ ਵੀਰਾਂ ਨੇ ਕਿਉਂਕਿ ਜੱਜਮੈਂਟ ਕਰਨੀ ਹੁੰਦੀ ਆ ਵੀ ਯਾਰ ਕੋਈ ਸ਼ੈ ਲੈ ਕੇ ਜਾਣੀ ਆ।
ਭਾਜੀ ਛੇ ਫੁੱਟ ਹਾਈਟ ਹੈ ਮੇਰੀ।
ਆਹ ਵੇਖੋ ਵੀਰ ਦੀ ਛੇ ਫੁੱਟ ਦੀ ਹਾਈਟ ਆ ਤੇ ਝੋਟੀ ਮੈਂ ਘੱਟੋ ਘੱਟ ਮੈਂ ਘੱਟ ਕਹਿ ਦਿੱਤਾ ਸੀ ਵੀ ਪੰਜ ਫੁੱਟ ਕੋਈ ਛੇ ਇੰਚ ਆ ਝੋਟੀ ਦਾ ਕੱਦ, ਜੇਕਰ ਮੈਜਰਮੈਂਟ ਕਰੀਏ ਨਾ ਤਾਂ ਕੱਦ ਵੱਡਾ ਵੀ ਹੋ ਸਕਦਾ, ਠੀਕ ਆ। ਤੇ ਉਹ ਕੱਲੀ ਉੱਪਰੋਂ ਕੱਦ ਕੱਦ ਤੇ ਨਾ ਜਾਇਓ। ਹਵਾਨਾ ਦਾ ਜਿਹੜਾ ਦੋਸਤੋ ਮੇਰਾ ਕੰਮ ਹੈਗਾ, ਮੈਂ ਨਾਰਮਲੀ ਤੁਹਾਨੂੰ ਜਿਹੜੇ ਐਨੀਮਲ ਦਿਖਾਉਂਦਾ ਰਹਿੰਦਾ, ਪਰ ਗਿੱਠ ਗਿੱਠ ਦੀ ਵਿਰਲਾ ਕੋਈ ਮੇਰਾ ਵੀਰ ਗਿੱਠ ਦੀ ਮਿਣਤੀ ਮਾਰੂਗਾ ਨਾ ਤੇ ਚੌਂ ਥਣਾਂ ਦੇ ਵਿੱਚ ਡਿਫਰੈਂਸ ਗੈਪ ਅੰਤਰ ਜਿਹੜਾ ਤੁਹਾਨੂੰ ਗਿੱਠ ਗਿੱਠ ਦਾ ਮਿਲਣਾ। ਤੇ ਆਹ ਵੇਖੋ ਪੁੱਠਾ ਝੋਟੀ ਦਾ, ਕੋਈ ਲਿੱਸੀ ਫਿੱਕੀ ਕੋਈ ਉਵੇਂ ਦੀ ਨਸਲ ਨਹੀਂ ਚੁੱਕ ਕੇ ਵੀਰ ਉਹਨਾਂ ਸਾਹਮਣੇ ਕੋਈ ਲੱਕੀ ਡਰਾ ਪਾ ਦੇਣ ਲੱਗੇ। ਇਹ ਕਿਸੇ ਗੱਲ ਨਾਲ ਜਿਹੜਾ ਡਰਾ ਪੈਣ ਲੱਗਾ ਦੋਸਤੋ, ਚੀਜ਼ ਜਦੋਂ ਇੱਥੇ ਆ ਕੇ ਆਪਾਂ ਦੇਖਾਂਗੇ ਨਾ, ਹਜੇ ਮਹੀਨਾ ਹੈ ਤਕਰੀਬਨ ਹਜੇ। ਬਾਈ ਸ਼ਮਸ਼ੇਰ ਵੀਰੇ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਜੀ ਛੇਵਾਂ ਸੱਤਵਾਂ ਦਿਨ ਹੈ ਅੱਜ ਜੀ।
ਮਤਲਬ ਅੱਜ ਜੇ ਆਪਾਂ ਗੱਲ ਕਰੀਏ ਨਾ, ਛੇਵਾਂ ਸੱਤਵੇਂ ਦਿਨਾਂ ਦੇ ਦੌਰਾਨ ਹਜੇ ਆਪਦੀ ਸਿਹਤ ਨੂੰ ਮੇਨਟੇਨ ਕਰਦੀ ਪਈ ਹੈ ਤੇ ਮਹੀਨੇ ਤੱਕ ਇਹੋ ਝੋਟੀ ਦੋਸਤੋ ਤੁਸੀਂ ਵੇਖਣੀ ਆ।
ਆਹ ਕੱਟੀ ਆ ਜੀ। ਬਿਲਕੁਲ ਜੀ।
ਤੇ ਝੋਟੀ ਮੈਨੂੰ ਲੱਗਦਾ ਵੀ ਚੰਗੇ ਹਾਥੀ ਵਰਗੀ ਝੋਟੀ ਬਣ ਜਾਣੀ ਆ। ਤੇ
ਸੀਮਨ ਵੀ ਕੋਈ ਚੰਗਾ, ਆਪਾਂ ਇਹ ਨਹੀਂ ਕਹਿ ਸਕਦੇ, ਹਰ ਕੋਈ ਭਾਜੀ ਵੀਡੀਓ 'ਚ ਕਹਿ ਦਿੰਦਾ ਐ ਮਨਾਤੀ ਦੀ ਕੱਟੀ ਆ, ਪਰ ਆਪਾਂ ਇਹ ਕਹਿ ਸਕਦੇ ਹਾਂ ਕਿ ਚੰਗੇ ਸੀਮਨ ਦੀ ਕੱਟੀ ਆ, ਪਰ ਪਤਾ ਨਹੀਂ ਆਪਾਂ ਜਿੰਨਾ ਚਿਰ ਆਪਾਂ ਨੂੰ ਪਤਾ ਨਹੀਂ ਆਪਾਂ ਦਾਅਵਾ ਨਹੀਂ ਕਰ ਸਕਦੇ।
ਜੀ ਬਿਲਕੁਲ ਜੀ, ਕੱਟੀ ਬਹੁਤ ਸਟੈਂਡਰਡ ਦੀ ਆ ਦੋਸਤੋ, ਠੀਕ ਆ। ਵੀ ਕਹਿਣ ਤੋਂ ਭਾਵ ਆ ਵੀ ਚੰਗੀ ਸ਼ੈ ਤੁਹਾਡੇ ਘਰੇ ਆਣੀ ਆ। ਜਦੋਂ ਤੁਸੀਂ ਇੱਥੇ ਮੌਕੇ ਤੇ ਆਪਾਂ ਵੀਹ ਮਾਰਚ ਨੂੰ ਜੁੜੇ ਇਕੱਠੇ ਹੋਏ ਸਾਰੇ, ਠੀਕ ਆ, ਉਦੋਂ ਵੀ ਤੁਸੀਂ ਇਹੋ ਝੋਟੀ ਦੇਖਣੀ ਆ। ਝੋਟੀ ਨੂੰ ਬਿਲਕੁਲ ਨਜ਼ਦੀਕੀ ਨਾਲ ਦੇਖ ਲਓ, ਇਹੋ ਝੋਟੀ ਆ, ਸਿੰਗਾਂ ਦੀ ਬਣਤਰ ਵੇਖ ਲਓ, ਪਿੱਠ ਪੁੱਠਾ ਵੇਖ ਲਓ, ਹਵਾਨਾ ਦੇਖ ਲਓ, ਉਲਟ ਬਹਿਣੀ ਵਾਲੇ ਪਾਸੇ ਤੋਂ ਮੈਂ ਤੁਹਾਨੂੰ ਥਣ ਵੀ ਦਿਖਾ ਦਿੰਦਾ। ਆ ਕਰੋ ਚੈੱਕ ਵੀ ਕੱਲੀ ਤੁਸੀਂ ਇਹ ਨਾ ਆਖਿਓ ਵੀ ਕੱਲੀ ਨਾਰਮਲ ਝੋਟੀ ਆ, ਝੋਟੀ ਕਰਤੂਤ ਵਾਲੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਵੀ ਇੱਕ ਕਹਿ ਲਈਏ ਨਾ ਵੀ ਹਾਥੀ ਜਿੱਡੀ ਝੋਟੀ ਦੇਣੀ ਆ ਤਕਰੀਬਨ ਬਸ ਸਿਰਫ ਜਿਹੜੇ ਪੰਜ ਸੌ ਰੁਪਈਏ ਵਿੱਚ, ਠੀਕ ਆ।
ਬੱਚਾ ਲਾ
ਤੇ ਬੱਚਾ ਲਾ ਕੇ ਆਪਾਂ ਤੁਹਾਨੂੰ ਚੈੱਕ ਵੀ ਕਰਾਉਣੀ ਆ ਵੀ ਇਹ ਵੀ ਨਹੀਂ ਹੈਗਾ ਕੱਲੀ ਕਿਤੇ ਕੋਈ ਕਸੂਰਵਾਰ ਜਾਂ ਕੋਈ ਨੁਕਸ ਵਾਲੀ ਚੀਜ਼ ਦੇ ਦੇਣੀ ਆ, ਤਸੱਲੀ ਵਾਲੀ ਚੀਜ਼ ਦੇਣੀ ਆ, ਠੀਕ ਆ। ਪੰਜ ਸੌ ਰੁਪਈਆ, ਪੰਜ ਸੌ ਰੁਪਈਏ ਦੀ ਜਿਹੜੀ ਵੈਲਿਊ ਆ ਦੋਸਤੋ, ਉਹ ਪਤਾ ਲੱਗ ਜੂਗੀ ਉਸ ਵੀਰ ਨੂੰ ਜਿਹਦੇ ਘਰੇ ਇਹ ਝੋਟੀ ਗਈ ਖਾਸ ਤੌਰ ਤੇ। ਆ ਕਰੋ ਚੈੱਕ ਜੀ, ਬੱਚਾ ਵੀ ਵੇਖੋ, ਠੀਕ ਆ ਜੀ। ਤੇ ਪਸਮਣ ਤੋਂ ਬਾਅਦ ਜਿਹੜਾ ਪਸਮਾ ਹੋਣ ਤੋਂ ਬਾਅਦ ਥਣ ਵੀ ਦਿਖਾਏ ਜਾਣਗੇ ਤੇ ਤੋੜ ਕੇ ਫਿਰ ਦਿਖਾਇਆ ਜਾਊਗਾ।
ਤੋਰ ਕੇ ਫਿਰ
ਹਜੇ ਦੋਸਤੋ ਮੈਂ ਨਾਰਮਲੀ ਗੱਲ ਕਰਦਾ ਹੁੰਨਾ ਵੀ ਛੇਵੇਂ ਦਿਨ ਪੰਜਵੇਂ ਦਿਨ ਦੇ ਵਿੱਚ ਪੈਰ ਆ, ਹਜੇ ਬੌਲੇ ਤੋਂ ਥੋੜ੍ਹਾ ਜਿਹਾ ਜਸਟ ਬਾਹਰ ਹੀ ਆਈ ਆ। ਇਹੋ ਝੋਟੀ ਕੱਦ ਕਾਠ ਜਿੰਨਾ ਹੁਣ ਦਿਖਾ ਰਹੀ ਨਾ, ਜਦੋਂ ਆਪਦਾ ਇਹਨੇ ਬਿਲਕੁਲ ਮੇਨਟੇਨ ਕਰ ਲਿਆ, ਬਿਲਕੁਲ ਢਿੱਡ ਭਰਨਾ ਸ਼ੁਰੂ ਕਰਤਾ, ਜ਼ਿਆਦਾ ਰੱਜ ਕੇ ਖੁਰਾਕ ਖਾਣੀ ਸ਼ੁਰੂ ਕਰਤੀ, ਤਾਂ ਨਾਰਮਲੀ ਤੁਸੀਂ ਵੇਖੋਗੇ ਇੱਕ ਮਹੀਨੇ ਬਾਅਦ ਝੋਟੀ ਤਕਰੀਬਨ ਛੇ ਫੁੱਟ ਦੇ ਬੰਦੇ ਨੂੰ ਵੀ ਜਿਹੜਾ ਦੋਸਤੋ ਲੁਕੋ ਦੂਗੀ ਪਰਲੇ ਪਾਸੇ ਖੜ੍ਹੇ ਨੂੰ। ਇਹੋ ਜਿਹੀ ਝੋਟੀ ਵੀਰ ਹੁਣਾਂ ਨੇ ਅੱਜ ਲੱਕੀ ਡਰਾ ਤੇ ਲਾਈ ਆ। ਠੀਕ ਆ ਜੀ, ਕਿਸਮਤ ਅਜਮਾਇਓ ਮੇਰਾ ਵੀਰ ਸਾਰੇ, ਕਿਉਂਕਿ ਮਿਡਲ ਕਲਾਸ ਫੈਮਿਲੀ ਵਾਲੇ ਜਾਂ ਛੋਟੇ ਫਾਰਮਰ, ਛੋਟੇ ਜ਼ਿਮੀਂਦਾਰ ਵੀਰਾਂ ਦੇ ਲਈ ਇੱਕ ਬਹੁਤ ਵਧੀਆ, ਠੀਕ ਆ ਜੀ, ਸੁਨਹਿਰੀ ਮੌਕਾ ਹੈ, ਸੁਨਹਿਰੀ ਮੌਕਾ ਹੈ ਤੁਹਾਡੇ ਲਈ ਬਣ ਕੇ ਆਇਆ। ਕਿਉਂਕਿ ਬਈ ਬਈ ਸ਼ਮਸ਼ੇਰ ਵੀਰ ਹੋਇਆ ਵੀ ਪਹਿਲੀ ਵਾਰੀ ਹੈ
ਜੀ। ਆਪਾਂ ਆਪਣੀ ਜ਼ਿੰਦਗੀ ਤੇ ਪਹਿਲੀ ਵਾਰੀ ਵੇਖਿਆ ਤੇ ਆਪਾਂ ਪਹਿਲੀ ਵਾਰੀ ਕਰਨ ਲੱਗੇ ਆ ਜੀ ਇਹ।
ਜੀ।
ਬਾਕੀ ਸੱਜਰ ਮੱਝ ਮੈਂ ਕਿਸੇ ਨੂੰ ਅਜੇ ਨਾਮ ਚ ਦਿੰਦਿਆਂ ਨਹੀਂ ਵੇਖਿਆ।
ਹਾਂਜੀ
ਬਾਕੀ ਮਾਲਕ ਸੁੱਖ ਰੱਖੇ। ਮੈਂ ਤਾਂ ਕਹਿੰਦਾ ਇਹੋ ਜਿਹੇ ਬੰਦੇ ਦੀ ਨਿਕਲੇ ਵੀ ਜਿਹੜਾ ਲੈਣ ਦੇ ਹੱਕ 'ਚ ਨਾ ਹੋਵੇ ਝੋਟੀ, ਉਸੇ ਬੰਦੇ ਦੀ ਨਿਕਲਣੀ ਚਾਹੀਦੀ ਆ ਭਾਜੀ, ਜਿਹਨੂੰ ਪਰਖ ਝੋਟੀ ਦੀ ਬਹੁਤ ਜ਼ਿਆਦਾ ਝੋਟੀ ਚੰਗੀ ਆ, ਨਿਕਲਣੀ ਉਸੇ ਬੰਦੇ ਦੀ ਚਾਹੀਦੀ ਜਿਹੜਾ ਥੋੜਾ ਮਾਤੜ ਆ।
ਜੀ, ਹੂੰ
ਬਾਕੀ ਕੱਢਾਂਗੇ ਦਿਲੋਂ, ਨਿਕਲ ਆਵੇ ਕਿਸੇ ਚੰਗੇ ਅਮੀਰ ਦੀ ਨਿਕਲ ਆਵੇ, ਨਿਕਲ ਆਵੇ ਮੱਤ, ਪਰ ਦਿਲੋਂ ਇਹੋ ਹੀ ਆ ਵੀ ਕਿਸੇ ਛੋਟੇ ਬੰਦੇ ਦੀ ਨਿਕਲੇ ਤੇ ਬੜਾ ਖੁਸ਼ ਹੋਵੇ ਬੰਦਾ ਜਿਹੜਾ ਲੈਣ।
ਹਾਂ ਦਿਲੋਂ ਆ, ਹਾਂ ਹੂੰ ਬਿਲਕੁਲ, ਜਿਹੜਾ ਲੈ ਨਹੀਂ ਖਰੀਦ ਨਹੀਂ ਸਕਦਾ।
ਬਿਲਕੁਲ ਜੀ ਬਿਲਕੁਲ।
ਲਓ ਵੀ ਦੋਸਤੋ, ਇੱਕ ਇਸ ਸੋਚ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਵੀ ਇਹ ਕੋਈ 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 ਵਖਰੇਵਾਂ ਨਹੀਂ ਹੈਗਾ, ਕੋਈ ਮਤਲਬ ਕਿ ਕਿਸੇ ਜਾਤ ਪਾਤ ਨੂੰ ਲੈ ਕੇ ਵੀ ਖਰੇ ਵੱਡੇ ਬੰਦੇ ਦੀ ਅਮੀਰ ਦੀ ਨਿਕਲੇ ਤੇ ਗਰੀਬ ਦੀ ਨਾ ਨਿਕਲੇ। ਠੀਕ ਆ, ਮੈਂ ਪਹਿਲਾਂ ਜ਼ਿਕਰ ਕਰਤਾ, ਕਿਸੇ ਤਰ੍ਹਾਂ ਦਾ ਕੋਈ ਪਰਚੀ ਤੇ ਮਾਰਕਾ ਨਹੀਂ, ਕੋਈ ਨਿਸ਼ਾਨ ਨਹੀਂ, ਤੇ ਇਹ ਨਹੀਂ ਵੀ ਕਿਸੇ ਦਾ ਪੰਜ ਸੌ ਬਈ ਸ਼ਮਸ਼ੇਰ ਕੜਕਣਾ ਨੋਟ ਤੇ ਕਿਸੇ ਦਾ ਸਲਾਬਿਆ ਜਾਇਆ ਵੀ, ਐ ਨਹੀਂ ਵੀ ਗੱਲ।
ਹਾਂਜੀ, ਨਾ ਜੀ ਨਾ, ਇਹ ਕੋਈ ਗੱਲ ਨਹੀਂ।
ਹਾਂ ਵੀ ਵੀ ਨੋਟ ਸਾਰਿਆਂ ਦੇ ਪੰਜ ਸੌ ਇੱਕੋ ਜਿਹੀ ਕੀਮਤ ਵਾਲੇ ਆ, ਬਿੱਲ ਜੂ।
ਪਾਉਣ ਦਾ ਹੱਕਦਾਰ ਹਰ ਕੋਈ ਆ ਜੀ, ਪਾਉਣ ਦਾ ਹੱਕਦਾਰ ਹਰ ਕੋਈ ਆ, ਪਰ ਦਿਲੋਂ ਇਹ ਕੋਸ਼ਿਸ਼ ਆ ਵੀ ਕਿਸੇ ਛੋਟੇ ਬੰਦੇ ਦੀ ਨਿਕਲ ਆਵੇ, ਜਿਹੜਾ ਵੀ ਉਹਨੂੰ ਪਤਾ ਲੱਗੇ ਮੇਰੇ ਪੰਜ ਸੌ ਰੁਪਇਆ ਦਿੱਤਾ ਵਾ ਤੇ ਮੈਨੂੰ ਕੋਈ ਚੀਜ਼ ਮਿਲੀ ਆ।
ਬਿਲਕੁਲ, ਹਾਂ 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 ਵੀ ਉਹ ਬੰਦਾ ਹੈਰਾਨ ਹੋ ਜੇ ਵੀ ਯਾਰ ਪਤਾ ਨਹੀਂ ਕਿਵੇਂ ਕਿਰਤ ਕਰਕੇ ਕੰਮ ਕਰਕੇ ਪੰਜ ਸੌ ਜੋੜਿਆ ਸੀ, ਉਹ ਅੱਜ ਇੱਧਰ ਲਾਤਾ ਤੇ ਮੈਂ ਯਾਰ ਝੋਟੀ ਲੈ ਚੱਲਿਆ।
ਬਸ ਜੀ ਬਿਲਕੁਲ।
ਠੀਕ ਆ, ਜਹਾਜ਼ ਵਰਗੀ ਝੋਟੀ ਆਪਾਂ ਦੇਣੀ ਆ ਦੋਸਤੋ, ਜਹਾਜ਼ ਵਰਗੀ ਝੋਟੀ। ਠੀਕ ਆ, ਕਰੋ ਚੈੱਕ ਦੋਸਤੋ, ਆ ਕਰੋ ਚੈੱਕ, ਆਹ ਵੇਖੋ ਦੋਸਤੋ।
ਚੱਲ
ਠੀਕ ਆ, ਇਹ ਪਹਿਲੀ ਵਾਰੀ ਉਪਰਾਲਾ ਹੋਣਾ ਦੋਸਤੋ। ਮੈਂ ਵਾਰ-ਵਾਰ ਕਹਿੰਦਾ ਵੀ ਤਕਰੀਬਨ ਲੋਹੜੀ, ਰੱਖੜੀ ਬੰਪਰ, ਦੀਵਾਲੀ, ਹਨਾ ਵੀ ਦੁਸ਼ਹਿਰੇ ਕਈ ਬੰਪਰ ਆਪਾਂ ਪਾਉਣੇ ਆ, ਕਈ ਤਰ੍ਹਾਂ ਦੀ ਕਿਸਮਤ ਪੰਜਾਬੀ ਅਜਮਾਉਂਦੇ ਆ। ਤੁਸੀਂ ਪੰਜ ਸੌ ਰੁਪਈਏ ਦੀ ਇੱਕ ਕਿਸਮਤ, ਇੱਕ ਲਾਟਰੀ, ਇੱਕ ਬੰਪਰ ਜਿਹੜਾ ਦੋਸਤੋ ਪਾ ਕੇ ਦੇਖਣਾ ਤੇ ਬਿਲਕੁਲ ਕਮਾ ਲਓ ਜੀ।
ਕਮਾਲ ਗਏ।
ਠੀਕ ਆ,
ਬਾਕੀ ਹੁਣ ਖਾਣਾ ਚਾਹੀਦਾ ਵੇਖੋ ਝੋਟੀ ਜੀ, ਥਣ ਵੇਖੋ ਕਿਹੋ ਜਿਹੇ ਬਣਾਏ
ਹਾਂ ਤੇ ਆਹ ਵੇਖੋ ਤੁਸੀਂ, ਆਹ ਪਸਮਣ ਤੋਂ ਬਾਅਦ ਜਿਹੜੇ ਦੋਸਤੋ ਥਣ ਦਿਖਾਉਣੇ ਚਾਹੇ ਸੀ ਆਪਾਂ ਤੁਹਾਨੂੰ, ਤਸੱਲੀ ਨਾਲ ਦੇਖ ਲਓ।
ਪਸਮਨ ਤੋਂ ਬਾਅਦ।
ਆ ਕਰੋ ਚੈੱਕ ਜੀ। ਠੀਕ ਆ, ਹੁਣ ਆਪਾਂ ਪੂਰੀ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਆ ਧਾਰਾਂ ਮਾਰ ਕੇ। ਹੁਣ ਆਪਾਂ ਤੁਹਾਨੂੰ ਬਾਲਟੀ 'ਚ ਚੋ ਕੇ ਵੀ ਚਵਾਈ ਕਰਕੇ ਵੀ ਦਿਖਾਉਣੇ ਆ ਤਕਰੀਬਨ ਕਿਹੋ ਜਿਹੀ ਜਿਹੜੀ ਧਾਰ ਲੱਗੀ ਹੈਗੀ ਆ ਝੋਟੀ ਦੇ। ਆ ਮੇਰਾ ਵੀਰ ਕਰ ਲਿਓ ਚੈੱਕ ਜੀ। ਕਈ ਵਾਰ ਹੁੰਦਾ ਵੀ ਕਿਸੇ ਪਾਸਿਓਂ ਵੀ ਕੱਲੇ ਕੱਲੇ ਦੀ ਧਾਰ ਬਈ ਮਾਰ ਦਿਓ ਪਹਿਲਾਂ ਹਨਾ, ਬਾਅਦ ਚ ਆਹ ਵੇਖੋ ਨਾਲ ਚਵਾਈ ਦੱਸ ਦਿਓ ਪੋਲੀ ਕਿੰਨੀ ਆ ਭਰਾ।
ਕੱਲੇ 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 ਦੀ ਪਹਿਲੋਂ ਪਹਿਲੋਂ ਕੱਲੇ ਕੱਲੇ ਦੀ ਮਾਰ ਦਿਓ। ਹੁਣ ਦੋ ਹੱਥਾਂ ਨਾਲ ਮਾਰ ਦਿਓ ਸਰ ਜੀ, ਗਾੜੀਆਂ ਵੀ ਚੋੜੋ।
ਹਾਂਜੀ ਕਰ ਦਿਓ ਜੀ ਦੋ ਹੱਥਾਂ ਨਾਲ ਚਵਾਈ। ਆ ਕਰ ਲਓ ਚੈੱਕ ਦੋਸਤੋ।
ਚਵਾਈ ਬਹੁਤ ਵਧੀਆ ਜੀ ਵੀਰ ਜੀ। ਚਲੋ ਠੀਕ ਹੈ ਜੀ। ਹਾਂਜੀ ਹਾਂਜੀ, ਮੈਂ ਭਾਜੀ ਆ ਵੀਡੀਓ ਬਣਾਉਣ ਡਿਆ ਜੀ ਝੋਟੀ ਦੀ,
ਆਹ ਵੇਖੋ ਜੀ।
ਤੇ ਮੈਂ ਦੱਸਦਾ ਪਰਚੀ, ਇੱਕ ਮਿੰਟ ਵੀਡੀਓ ਬਣਾ ਰਿਹਾ।
ਬੱਚੇ ਪੀੜਾ ਕਰ ਲਾ ਮਸਾ।
ਬਹੁਤ ਚਵਾਈ ਮੋਟੀ ਆ ਜੀ।
ਲਓ ਵੀ ਦੋਸਤੋ ਕਰੋ ਚੈੱਕ, ਤਸੱਲੀ ਕਰ ਲਓ। ਠੀਕ ਆ ਜੀ, ਅੱਜ ਵੀ ਤਸੱਲੀ ਹੋਵੇਗੀ ਦੋਸਤੋ।
ਪਿਛਲੇ ਧਾਰ
ਜਿੱਦਣ ਲੱਕੀ ਡਰਾ ਨਿਕਲਿਆ ਬਾਈ ਉਸ ਦਿਨ ਵੀ ਚਵਾਈ ਕਰਾ ਦਿਓ।
ਬਿਲਕੁਲ ਜੀ ਬਿਲਕੁਲ। ਉਹ ਭਾਜੀ ਜਿਹਦਾ ਨਿਕਲੇਗਾ ਅਗਲ ਤੇ ਉਹ ਆਖੂਗਾ ਵੀ ਚੋਣੀ ਆ ਇੱਥੇ, ਫੇਰ ਚਵਾ ਦਾਂਗੇ।
ਠੀਕ ਆ, ਹਾਂਜੀ ਚੋਣੀ ਹੈ ਬਸ ਬਸ।
ਜੇ ਉਹ ਚਾਹੂਗਾ ਵੀ ਘਰ ਜਾ ਕੇ ਚੋਣੀ ਆ, ਫਿਰ ਉਹਦੀ ਮਰਜ਼ੀ ਆ ਜੀ। ਜਿੱਦਣ ਜਿਹਦਾ ਨਿਕਲ ਆਇਆ ਉਹ ਤੇ ਉਦਣ ਹੋ ਹੀ ਉਹਦੀ ਜਾਣੀ ਆ ਜੀ।
ਠੀਕ ਆ ਜੀ, ਬਿਲਕੁਲ।
ਹਾਂ
ਤੇ ਦੋਸਤੋ ਬਾਈ ਸ਼ਮਸ਼ੇਰ ਕਹਿੰਦਾ ਵੀ ਤਕਰੀਬਨ ਮੇਰਾ ਤਾਂ ਯਾਰ ਘੱਟੋ ਘੱਟ ਵੀ ਡੇਢ ਲੱਖ ਦਾ ਰਿਸਕ ਆ। ਠੀਕ ਆ, ਬਾਕੀ ਭਾਵੇਂ ਡਰਾ ਜਿੰਨੇ ਪੈਣਗੇ ਓਨੇ ਨਾਲ ਹੀ ਭਾਅ ਹੁੰਦਾ, ਵੀ ਹੋ ਸਕਦਾ ਵੀ ਪੂਰੇ ਵੀ ਮੇਰੇ ਹੋ ਜਾਣ, ਹੋ ਸਕਦਾ ਵੀ ਮੇਰੇ ਨਾ ਵੀ ਪੂਰੇ ਹੋਣ, ਪਰ ਤੁਹਾਡਾ ਪੰਜ ਸੌ ਰੁਪਈਆ ਲੱਗਣਾ। ਠੀਕ ਆ ਜੀ, ਲੱਕੀ ਡਰਾ ਕੱਢਿਆ ਜਾਣਾ। ਵੱਧ ਤੋਂ ਵੱਧ ਜਿਹੜੀ ਆ ਤੁਸੀਂ ਇੱਕ ਸਪੋਰਟ ਕਰਨੀ ਆ, ਸਹਿਯੋਗ ਦੇਣਾ ਬਾਈ ਸ਼ਮਸ਼ੇਰ ਨੂੰ ਦੇ ਦਿਓ। ਠੀਕ ਆ ਜੀ, ਬਾਕੀ ਆਪਣੇ ਚੈਨਲ ਤੇ ਜਿੰਨੇ ਵੀ ਭੈਣ ਭਰਾ ਜੁੜੇ ਆ ਵੇਖਦੇ ਆਪਾਂ ਨੂੰ। ਤੇ ਮਗਰਲੇ ਥਣਾਂ ਦੀ ਚਵਾਈ ਦੇਖੋ ਜੀ,
ਡਰਦੀ ਕੈਮਰੇ।
ਚਵਾਈ ਫਿਰ ਪੂਰੀ ਕਰ ਦੇਣੀ ਹੈ।
ਚਵਾਈ ਪੂਰੀ ਕਰ ਦੂ, ਕੋਈ ਗੱਲ ਨਹੀਂ, ਪੂਰੀ ਕਰ ਦਈਏ, ਪੂਰੀ ਕਰ ਦੂ।
ਠੀਕ ਆ ਬਾਈ,
ਬੋਲੋ।
ਬਾਕੀ ਕੱਲੀ ਮੈਂ ਦੋਸਤੋ ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਮੈਂ ਪਸ਼ੂਆਂ ਦੇ ਵਿੱਚ ਰਹਿੰਦਾ, ਠੀਕ ਆ। ਤੇ ਬਹੁਤੇ ਵੀਰ ਜਿਹੜੇ ਫਾਰਮਰ ਜਿਨ੍ਹਾਂ ਨੇ ਘਰੇ ਦੋ ਪਸ਼ੂ ਵੀ ਰੱਖੇ ਆ, ਉਹਨਾਂ ਨੂੰ ਵੀ ਤਜਰਬਾ ਪੂਰਾ ਹੈ, ਕਿਉਂਕਿ ਦੋ ਪਸ਼ੂ ਜਿਹੜੇ ਦੋਸਤੋ ਬੰਦੇ ਨੂੰ ਬੜਾ ਕੁਝ ਸਿਖਾ ਦਿੰਦੇ ਆ, ਠੀਕ ਆ। ਤੇ ਜਿਹੜੇ ਵੀਰਾਂ ਨੇ ਨਹੀਂ ਰੱਖੀ ਗੀ ਪੰਜ ਸੌ ਰੁਪਈਆ ਉਹਨਾਂ ਵੀ ਜ਼ਰੂਰ ਪਾਉਣਾ, ਕਿਉਂਕਿ ਹੋ ਸਕਦਾ ਜਿਹੜਾ ਦੋਸਤੋ ਤੁਹਾਨੂੰ ਬਹੁਤ ਕੁਝ ਅੱਗੇ ਬਿਲਕੁਲ ਹੰਡਾਉਣ ਨੂੰ ਮਿਲੇ, ਕਿਉਂਕਿ ਇਹ ਝੋਟੀ ਹੋ ਸਕਦਾ ਵੀ ਕਿੰਨੀ ਕੁ ਤੁਹਾਡੇ ਕਰਮਾਂ ਵਾਸਤੇ ਜਾਂ ਕਿੰਨੀ ਤੁਹਾਡੇ ਘਰ ਵਾਸਤੇ ਚੰਗੀ ਹੋਵੇ। ਮਗਰ ਕੱਟੀ ਆ, ਕੱਟੀ ਵੀ ਬਿਲਕੁਲ ਅਸਲੇ ਦੀ ਆ, ਠੀਕ ਆ। ਬਾਕੀ ਸੀਮਨ ਕੋਈ ਸ਼ੋਰ ਨਹੀਂ ਕਰਦੇ ਵੀ ਆਪਾਂ ਕਿਸ ਸੀਮਨ ਦੀ ਕਹਿ ਦਈਏ ਵੀ ਨਜਾਇਜ਼ ਨਹੀਂ ਗੱਲ ਕਹਿਣੀ ਕੋਈ ਵੀ। ਕੱਟੀ ਪਿੱਛੇ ਜਿਹੜੀ ਅਸਲੇ ਦੀ ਆ, ਮਦਰ ਨੂੰ ਵੇਖਦੇ ਹੋਏ ਤੁਸੀਂ ਕੱਟੀ ਧਿਆਨ 'ਚ ਰੱਖ ਲਿਓ ਵੀ ਕੱਟੀ ਵੀ ਚੰਗੀ ਆਉਣ ਵਾਲੇ ਸਮੇਂ 'ਚ ਬਣ ਜਾਣੀ ਹੈ ਬਰਾਬਰ ਦੀ, ਠੀਕ ਆ। ਤੇ ਚਵਾਈ ਬਹੁਤ ਕਾਇਮ ਲੱਗੀ ਹੈ, ਠੀਕ ਆ।
ਵਧੀਆ ਜੀ ਵਧੀਆ। ਪੰਜ ਸੌ ਵਾਲਾ ਜੀ, ਪੰਜ ਸੌ ਦੀ ਝੋਟੀ ਦੇਣੀ ਆ। ਹਾਂਜੀ, ਕਮੇਟੀ ਉਹ ਘਟੀ ਜੀ ਅੱਠ ਹਜ਼ਾਰ ਨਹੀਂ ਕਿ ਹਾਂਜੀ ਹਾਂਜੀ।
ਆਹ ਕਰੋ ਜੀ। ਹਾਂਜੀ,
ਆ ਵੀਡੀਓ ਆ ਜਾਣੀ ਕੱਲ੍ਹ, ਮੈਂ ਕਰਦੀ ਫੈਸਲਾ। ਨਹੀਂ ਨਹੀਂ, ਬੱਚੇ ਵਾਧੂ ਦੁੱਧ ਆ ਜੀ, ਸਾਰੀ ਜਾਤ ਚੋਣ ਵਾਲੀ ਸਾਰੀ। ਉਹ ਤਾਂ ਮੈਂ ਵੈਸੇ ਧਾਰਾਂ ਮਰਾਉ ਕਰਕੇ ਨਾ।
ਲਓ ਵੀ ਦੋਸਤੋ, ਜ਼ਰੂਰ ਆਪਣੀ ਜਿਹੜੀ ਕਿਸਮਤ ਚਮਕਾਉਣੀ, ਮੈਂ ਵਾਰ-ਵਾਰ ਕਹਿੰਦਾ ਦੋਸਤੋ, ਤਕਰੀਬਨ ਕਈ ਵਾਰੀ ਪੰਜਾਹ ਹਜ਼ਾਰ ਦਾ ਜਾਂ ਲੱਖ ਦੀ ਲਾਟਰੀ ਨਿਕਲ ਜਾਣੀ ਕਾਫੀ ਨਹੀਂ ਹੁੰਦੀ ਗੀ। ਇਸ ਬਿਲਕੁਲ ਬਰੀਡ ਦੇ ਵਿੱਚ ਤੁਸੀਂ ਜੇਕਰ ਇਹ ਝੋਟੀ ਲੈ ਕੇ ਜਾਂਦੇ ਹੋ ਨਾ, ਆਉਣ ਵਾਲਾ ਸਮਾਂ ਚੰਗਾ, ਚੰਗੇ ਦੁੱਧ ਵਾਲੀ ਆ, ਚੰਗੇ ਸੀਮਨ ਦੀ ਵਰਤੋਂ ਕਰਕੇ ਕੱਟੀਆਂ ਕੱਟੀਆਂ ਕਰ ਲਓਗੇ ਆਪਦੇ ਘਰੇ ਤੇ ਚੰਗੇ ਅੱਗੇ ਬਰੀਡ, ਚੰਗੇ ਮਿਲਕ ਵਾਲੀਆਂ ਬੱਚੀਆਂ ਪੈਦਾ ਹੋਣਗੀਆਂ। ਜੇਕਰ ਮਦਰ ਚੰਗੀ ਆ, ਚੰਗੀ ਚਵਾਈ ਵਾਲੀ, ਵਿੱਥਾਂ ਬਿਰਲਾਂ ਚੰਗੀਆਂ ਨੇ, ਕੱਦ ਬੁੱਤ ਚੰਗਾ ਹੈਗਾ ਝੋਟੀ ਦਾ, ਠੀਕ ਆ। ਕੱਲੀ ਝੋਟੀ ਸੇਲ ਨਹੀਂ ਆਪਾਂ ਕਰਦੇ ਪਏ, ਇੱਥੇ ਲੱਕੀ ਡਰਾ ਜਿਹੜਾ ਵੀਰ ਹੋਣਾ ਨੇ ਕੱਢਣਾ। ਤੇ ਝੋਟੀ ਜਿਹੜੀ ਤੁਸੀਂ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਹਰ ਇੱਕ ਐਂਗਲ ਤੋਂ, ਹਰ ਇੱਕ ਪੱਖ ਤੋਂ ਵੀ ਬਿਲਕੁਲ ਐਂਡ ਚੀਜ਼ ਆ, ਨੋਰਮਲੀ ਵੀਰਾਂ ਨੂੰ ਪਤਾ ਲੱਗ ਜਾਣਾ, ਠੀਕ ਆ। ਤੇ ਚਵਾਈ ਕਰਦੇ ਕਰਦੇ ਵੇਖੋ ਬਿਲਕੁਲ ਜਿਹੜੀ ਨੀਂਦ ਆ ਜਾਂਦੀ, ਇਹੋ ਜਿਹੀ ਚਵਾਈ ਲੱਗੀ ਆ। ਤੇ ਹੁਣ ਬਾਈ ਸ਼ਮਸ਼ੇਰ ਵੀਰੇ ਵੈਸੇ ਘੱਟੋ ਘੱਟ ਵੀ ਤੇਰਾਂ ਕੁ ਲੀਟਰ ਦੀ ਚਵਾਈ ਆ, ਤੇ ਮੈਨੂੰ ਲੱਗਦਾ ਵੀ ਜਦੋਂ ਆਪਾਂ ਵੀਹ ਕੁ ਮਾਰਚ ਦੀ ਗੱਲ ਕਰੀਏ ਤੇ ਚਵਾਈ ਪੰਦਰਾਂ ਕਿਲੋ ਵੀ ਚਵਾ ਦੇਗੀ ਇਹ ਝੋਟੀ, ਜਾ ਸਕਦੀ ਆ ਵੀ ਇਹ।
ਤੇਰਾਂ ਲੀਟਰ ਦੀ ਚਵਾਈ ਹੈ ਜੀ। ਜੀ ਪੰਦਰਾਂ ਪਲੱਸ ਵੀ ਜਾ ਸਕਦੀ ਹੈ ਭਾਜੀ। ਜੀ
ਅੱਛਾ ਵੀਰ, ਇਹਦੀ ਪਿੱਛੋਂ ਬੈਕਗ੍ਰਾਉਂਡ ਦੀ ਗੱਲ ਕਰੀਏ ਝੋਟੀ ਦੀ, ਥੋੜ੍ਹਾ ਜਿਹਾ ਆਪਾਂ ਹੋਰ ਸਾਂਝ ਪਾਈਏ ਗੱਲਾਂ ਬਾਤਾਂ ਦੀ ਵੀ ਇੱਕ ਆਈ ਹਰਿਆਣੇ ਤੋਂ ਸੀ, ਹਰਿਆਣੇ ਤੋਂ ਆਈ ਆ, ਫਤਿਹਾਬਾਦ ਤੋਂ ਆ, ਠੀਕ ਆ।
ਜੀ, ਹਰਿਆਣੇ ਤੋਂ, ਫਤਿਹਾਬਾਦ ਜ਼ਿਲ੍ਹੇ ਤੋਂ ਜੀ। ਜੀ
ਤੇ ਆਪ ਵੀ ਫਿਰ ਬਾਈ ਸ਼ਮਸ਼ੇਰ ਚੰਗੇ ਪੈਸੇ ਖਰਚ ਕੀਤੇ ਆ ਤੁਸੀਂ ਇਹੋ ਜਿਹੀ ਝੋਟੀ।
ਬਿਲਕੁਲ ਜੀ
ਮੈਨੂੰ ਪਤਾ ਵੀ ਜੇਕਰ ਆਪਾਂ ਨੋਰਮਲ ਅੱਜ ਅੱਜ ਰੇਂਜ ਵੇਖੀਏ ਨੱਬੇ ਤੋਂ ਲੈ ਕੇ ਲੱਖ ਤਾਂ ਇੱਧਰ ਆਮ ਨੋਰਮਲ ਅੱਜ ਤੇਜ਼ੀ ਨੂੰ ਵੇਖਦੇ ਜਿਹੜੇ ਰੇਟ ਹੋਏ ਪਏ ਆ ਮੱਝਾਂ ਦੇ।
ਭਾਜੀ, ਉਧਰੋਂ ਇਹੋ ਜਿਹੀ ਝੋਟੀ ਸਾਨੂੰ ਇੱਕ ਪੈਂਤੀ ਚਾਲੀ ਤੋਂ ਘੱਟ ਨਹੀਂ ਮਿਲਦੀ। ਖਰਚਾ ਉੱਤੇ ਪਿਆ, ਇੱਕ ਪੈਂਤੀ ਦੀ ਝੋਟੀ ਲਈ ਹੋਈ ਆਪਣੀ ਤੇ ਸੱਤ ਹਜ਼ਾਰ ਖਰਚਾ ਪਿਆ ਜੀ, ਇੱਕ ਲੱਖ ਬਤਾਲੀ ਚ ਸਹੀ, ਤਾਂ ਹੀ ਡੇਢ ਲੱਖ ਲਿਖਿਆ ਭਾਜੀ।
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਆ।
ਜੀ ਤੇ ਡੇਢ ਹੋ ਹੀ ਜਾਂਦਾ ਭਾਜੀ। ਹਾਂਜੀ, ਬਾਕੀ ਮਾਲ ਜ਼ਿਆਦਾ ਹਰਿਆਣੇ ਦਾ ਲਿਆਈ ਲਿਆਈਦਾ ਆਪਾਂ ਭਾਜੀ।
ਠੀਕ ਹੈ।
ਉਹ ਇੱਕ ਪਰੇ ਝੋਟੀ ਖੜੀ ਆ।
ਵੈਸੇ ਬਾਈ ਸ਼ਮਸ਼ੇਰ, ਸੇਲ ਪਰਚੇਜ ਦਾ ਕੰਮ ਵੀ ਆ?
ਸੇਲ ਪਰਚੇਜ ਦਾ ਵੀ ਕੰਮ ਹੈ ਜੀ। ਇਹ ਆਪਾਂ ਪਹਿਲੀ ਵਾਰੀ ਸੋਚਿਆ ਵੀ ਇਹ ਕੰਮ ਕਰਨਾ।
ਤੇ
ਹਰਿਆਣਿਓਂ ਆਪਣਾ ਗਿਆਰਾਂ ਪਸ਼ੂ ਆਏ ਸੀ ਜੀ, ਤੇ ਜਿਨ੍ਹਾਂ ਦੇ ਵਿੱਚੋਂ ਆਪਾਂ ਪਸ਼ੂ ਵੇਚ ਲਏ ਸੀ ਤੇ ਇਹ ਜੋੜਾ ਫੇਰ ਮੰਗਵਾ ਲਿਆ ਸੀ, ਤੇ ਉਹ ਝੋਟੀ ਆਪਾਂ ਸੇਲ ਕਰਨੀ ਆ।
ਜੀ ਹਾਂਜੀ ਜੀ
ਉਹਦੀ ਡਿਟੇਲ ਜੇ ਤੁਸੀਂ ਕਹੋਗੇ ਸਾਂਝੀ ਕਰ ਦਿੰਦੇ ਆ ਜੇ ਕਹਿੰਦੇ।
ਠੀਕ ਆ।
ਵੈਸੇ ਤੇ ਮੈਂ ਨਾ ਕੂਪਨ ਕਰਕੇ ਵੀਡੀਓ ਬਣਾਈ ਸੀ ਵੈਸੇ।
ਬਿਲਕੁਲ, ਇਹ ਡਰਾ ਕਰਕੇ ਜਿਹੜੀ ਦੋਸਤੋ ਵੀਡੀਓ ਬਣਾਈ ਆ, ਮੈਂ ਤੁਹਾਨੂੰ ਨਾ ਧਿਆਨ ਚ ਲਿਆ ਦਿੰਦਾ, ਜੇਕਰ ਤੁਸੀਂ ਖਰੀਦਣੀ ਆ ਤੇ ਮੱਝਾਂ ਦੋ ਹੈਗੀਆਂ, ਠੀਕ ਆ, ਮੱਝਾਂ ਇੱਕ ਜਾਂ ਦੋ ਨਗ ਹੈਗੇ ਆ, ਉਹ ਵੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਹਮਣੇ ਆ।
ਬਿਲਕੁਲ। ਬੱਚੇ ਨੂੰ ਛੱਡ ਦਿਓ। ਬੱਚੇ ਨੂੰ ਛੱਡ ਦੇ। ਜ਼ਿਆਦਾ ਜੀ ਜ਼ਿਆਦਾ ਹੈ, ਜ਼ਿਆਦਾ ਜ਼ਿਆਦਾ
ਉਹਨਾਂ ਬਾਰੇ ਆਪਾਂ ਗੱਲ ਨਹੀਂ ਕਰਾਂਗੇ ਕਿਉਂਕਿ ਤੁਸੀਂ ਉਹਦੇ ਬਾਰੇ ਬਾਈ ਸ਼ਮਸ਼ੇਰ ਦੇ ਨਾਲ ਗੱਲ ਕਰ ਲਿਓ ਵੀ ਵੇਚਣੀਆਂ ਤੇ ਕੀ ਰੇਟ ਆ, ਕਿੰਨੇ ਚਿਰ ਦੀਆਂ ਗੱਭਣਾਂ, ਕਦੋਂ ਸੂਣਾ।
ਭਾਜੀ। ਆ ਤੁਸੀਂ ਵੇਟ ਵੇਖਿਓ ਫੜ ਕੇ, ਦੁੱਧ ਦਾ ਕਿੰਨਾ ਹੋਊਗਾ ਜੀ?
ਹਾਂ
ਅੱਠ ਕਿਲੋ ਦੇ ਲਾਗੇ ਹੋਊਗਾ ਜੀ।
ਠੀਕ ਆ ਜੀ। ਬਾਕੀ ਆਹ ਵਜਨ ਜਿਹੜਾ ਦੋਸਤੋ ਜੇਕਰ ਜੋਖੀਏ ਆਪਾਂ ਤਾਂ ਤਕਰੀਬਨ ਅੱਠ ਤੋਂ ਬਾਹਰ ਆ, ਠੀਕ ਆ, ਅੱਠ ਤੋਂ ਬਾਹਰ ਆ। ਬਾਕੀ ਅੱਠ ਵੀ ਹੋ ਜਾਊਗਾ, ਸਾਢੇ ਸੱਤ ਵੀ ਹੋ ਸਕਦਾ, ਠੀਕ ਹੈ ਜੀ, ਪੌਣੇ ਅੱਠ ਵੀ ਹੋ ਸਕਦਾ, ਠੀਕ ਆ। ਵਜਨ ਗਿਆਰਾਂ ਜਾਂ ਦਸ ਗਿਆਰਾਂ ਕਿਲੋ ਦੀ ਬਾਲਟੀ ਆ ਤੇ ਝੱਗ ਵਾਲਾ ਦੁੱਧ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ, ਠੀਕ ਆ, ਝੱਗ ਬਾਹਰ ਆ ਗਈ ਆ ਤੇ ਆਹ ਵੀ ਕਰੋ ਫੜੋ,
ਗਿਆਰਾਂ ਕਿਲੋ ਦੀ ਬਾਲਟੀ, ਦਸ ਗਿਆਰਾਂ ਕਿਲੋ। ਝੱਗ ਬਾਹਰ ਆ ਗਈ ਜੀ। ਵੀ ਚੰਗਾ
ਠੀਕ ਆ। ਬਾਕੀ ਬੱਚਾ ਵੀ ਜਿਹੜਾ ਚੁੰਗਣਾ। ਤੇ ਕੱਲੀ ਦੋਸਤੋ ਮੈਂ ਇੱਕ ਕਹਿ ਦੇਣਾ ਹੁੰਦਾ ਵੀ ਜੇ ਅੱਜ ਲੱਕੀ ਡਰਾ ਪਾਇਆ, ਪਹਿਲ ਕਦਮੀ ਕੀਤੀ ਆ ਬਾਈ ਸ਼ਮਸ਼ੇਰ ਸਿੰਘ ਨੇ, ਠੀਕ ਆ ਜੀ। ਪਿੰਡ ਖਾਪਰ ਖੇੜੀ ਹੈਗਾ ਦੋਸਤੋ, ਤੇ ਇਹਨੂੰ ਅੱਗੇ ਵਧਾਵਾਂਗੇ ਵੀ ਬਾਈ ਦੇ ਵੀ ਅੱਗੇ ਵਿਚਾਰ ਨੇ ਵੀ ਅੱਗੇ ਵਧਾਵਾਂਗੇ, ਕੋਈ ਅੱਗੇ ਹੋਰ ਵੀ ਸਟੈਂਡਰਡ ਦੀਆਂ ਮੱਝਾਂ ਮਿਲਕਿੰਗ ਵਾਲੀਆਂ, ਦੁੱਧ ਵਾਲੀਆਂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਨੀਆਂ ਨੇ।
ਜੀ। ਅੱਜ ਜੀ ਇਹ ਆਪਣਾ ਸਫਲ ਹੋ ਜਾਂਦਾ ਕੰਮ ਤੇ ਗਾੜੀ ਆਪਾਂ ਜੀ ਕੋਈ ਅਠਾਰਾਂ ਵੀਹ ਕਿਲੋ ਵਾਲੀ ਮੈਂਹ ਲਵਾਂਗੇ ਜੀ।
ਤੇ ਬਾਈ ਹਾਂਜੀ ਦੱਸੋ ਕੁਛ। ਹਾਂਜੀ ਹਾਂਜੀ
ਅਠਾਰਾਂ ਵੀਹ ਕਿਲੋ ਵਾਲੀ ਮੈਂਹ ਲੈ ਕੇ ਉਹਦੀ ਪਹਿਲਾਂ ਦੋ ਟਾਈਮ ਲਾਈਵ ਚਵਾਈ ਕਰਾਵਾਂਗੇ ਤੁਹਾਡੇ ਚੈਨਲ ਤੇ।
ਜੀ
ਚਵਾਈ ਕਰਾਉਣ ਤੋਂ ਬਾਅਦ ਫਿਰ ਉਹਦਾ ਕੂਪਨ ਕੱਢਾਂਗੇ ਭਾਜੀ।
ਜੀ
ਹਾਂਜੀ, ਕੋਈ ਦੋ ਢਾਈ ਲੱਖ ਦੀ ਰੇਂਜ ਵਾਲੀ ਮੈਂਹ ਲਵਾਂਗੇ ਵੀਹ ਬਾਈ ਕਿਲੋ ਵਾਲੀ, ਉਹਦੀ ਚਵਾਈ ਕਰਾ ਕੇ ਲਾਈਵ ਫੇਰ ਕੂਪਨ ਕੱਢਾਂਗੇ ਦੁਬਾਰਾ ਫੇਰ।
ਠੀਕ ਹੈ,
ਇਹ ਆਪਾਂ ਇੱਕ ਵਾਰੀ ਇਹ ਆਪਣਾ ਸਫਲ ਹੋ ਗਿਆ ਤੇ ਬਾਕੀ ਮਾਲਕ ਦੇ ਹੱਥ ਡੋਰਾਂ ਜੀ।
ਬਿਲਕੁਲ ਜੀ, ਬਿਲਕੁਲ।
ਬਾਕੀ ਬਾਕੀ ਜੀ ਨੰਬਰ ਸਕਰੀਨ ਤੇ ਦੇ ਦਿਓ, ਛਿਹੱਤਰ ਪੰਜ ਅਠਾਸੀ ਉਨਤਾਲੀ ਤਿੰਨ ਦਸ।
ਸ਼ਮ ਹਾਂਜੀ ਹਾਂਜੀ
ਇਹ 'ਤੇ ਆਪਣਾ ਗੂਗਲ ਪੇ, ਫੋਨ ਪੇ।
ਹਾਂਜੀ
ਜਿਹੜੇ ਤੇ ਆਪਣੇ ਲੋਕਲ ਲਾਗੇ ਪਿੰਡਾਂ ਵਾਲੇ ਆ, ਉਹਦੇ ਘਰੇ ਆਣ ਕੇ ਝੋਟੀ ਵੇਖ ਕੇ ਵੀ ਕੂਪਨ ਪਾ ਸਕਦਾ।
ਹਾਂਜੀ ਹਾਂਜੀ
ਜਿਹੜਾ ਦੂਰੋਂ ਨਹੀਂ ਆ ਸਕਦਾ ਮੇਰਾ ਵੀਰ ਭਰਾ, ਗੂਗਲ ਪੇ ਫੋਨ ਪੇ ਚੱਲਦਾ ਵਾ ਆਪਣਾ, ਇਹ ਪੈਸੇ ਖਾਤੇ 'ਚ ਪਾ ਦੇ ਆਪਣੇ, ਗੂਗਲ ਪੇ ਜਾਂ ਫੋਨ ਪੇ ਕਰ ਦੇ, ਆਪਾਂ ਨੰਬਰ ਦੀ ਉਹਨਾਂ ਨੂੰ ਫੋਟੋ ਖਿੱਚ ਕੇ ਪਾ ਦਾਂਗੇ ਜੀ ਆਹ ਤੁਹਾਡਾ ਸੀਰੀਅਲ ਨੰਬਰ ਆ।
ਹਾਂ ਹੂੰ ਜੀ, ਬਿਲਕੁਲ
ਤੇ ਫਿਰ ਜਿੱਦਣ ਆਪਾਂ ਕੱਢਣੀ ਲਾਈਵ ਕੱਢਾਂਗੇ, ਆ ਸਕਦੇ ਆ ਸਭ ਤੋਂ ਵਧੀਆ। ਜੇ ਅਗਰ ਨਹੀਂ ਆ ਸਕਦੇ, ਜੇ ਕੋਈ ਵਿੱਚ ਨਹੀਂ ਵੀ ਹੈਗਾ, ਉਹਦੀ ਨਿਕਲਦੀ ਆ, ਲਾਈਵ ਨਿਕਲਣੀ ਆ, ਸਾਰੇ ਵੇਖ ਸਕਦੇ ਆ ਜੀ, ਇਹ 'ਚ ਕੋਈ ਓਹਲਾ ਨਹੀਂ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ
ਜੇ ਉਹਦੀ ਨਿਕਲਦੀ ਆ, ਹਾਂ ਕਿਰਾਇਆ ਜ਼ਰੂਰ ਆਪ ਉਹ ਲਾਉਣਗੇ, ਝੋਟੀ ਉਹਨਾਂ ਦੇ ਘਰੇ ਪਹੁੰਚ ਜੂਗੀ ਜੀ।
ਜੀ।
ਬਿਲਕੁਲ।
ਸੋ ਦੋਸਤੋ ਜਰੂਰ ਨੋਟ ਕਰ ਲਿਓ, ਠੀਕ ਆ ਜੀ।
ਹਾਂਜੀ
ਨੰਬਰ ਜਿਹੜੇ ਮੈਂ ਜਿਹੜੇ ਖਾਸ ਤੌਰ ਤੇ ਗੂਗਲ ਪੇ ਚੱਲਦਾ, ਠੀਕ ਹੈ ਜੀ, ਜਿਹਦੇ ਤੇ ਪੇਟੀਐਮ ਤੁਸੀਂ ਕਰ ਸਕਦੇ ਹੋ, ਗੂਗਲ ਪੇ ਚੱਲਦਾ। ਨੰਬਰ ਇੱਕ ਹੋਵੇਗਾ ਬਾਈ ਸ਼ਮਸ਼ੇਰ ਦਾ, ਇੱਕ ਨੰਬਰ ਹੋਵੇਗਾ ਗੂਗਲ ਪੇ ਚੱਲਦਾ, ਖਾਸ ਤੌਰ ਤੇ ਫੋਨ ਪੇ ਵੀ ਚੱਲਦਾ ਉਸੇ ਤੇ।
ਫੋਨ ਪੇ ਵੀ ਚੱਲਦਾ, ਫੋਨ ਪੇ ਵੀ ਚੱਲਦਾ ਦੋਵੇਂ
ਖਾਸ ਤੌਰ ਤੇ ਉਹਨਾਂ ਵੀਰਾਂ ਦੇ ਲਈ ਆ ਗੂਗਲ ਪੇ ਜਾਂ ਫੋਨ ਪੇ ਜਿਹੜੇ ਘੱਟੋ ਘੱਟ ਵੀ ਸੌ ਡੇਢ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਆ, ਜਿਹੜੇ ਸੌ ਕਿਲੋਮੀਟਰ ਜਾਂ ਪੰਜਾਹ ਸੱਤਰ ਅੱਸੀ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਆ, ਤਰਨ ਤਾਰਨ ਸਾਹਿਬ ਦੇ ਲਾਗੇ ਆ, ਜਲੰਧਰ ਆ, ਫਗਵਾੜੇ ਆ, ਮੀਨਸ ਕਿਤੇ ਫਿਰੋਜ਼ਪੁਰ ਤੱਕ ਵੀ ਹੈਗੇ ਵੀਰ, ਜਿਹੜੇ ਮਤਲਬ ਕਿ ਇੰਨਾ ਕੁ ਸਫ਼ਰ ਤੈਅ ਕਰਕੇ ਆਪਦੀ ਕੂਪਨ ਪਾ ਕੇ ਪਰਚੀ ਜਿਹੜੀ ਹੈਗੀ ਸੀਰੀਅਲ ਨੰਬਰ ਆਪਦੀ ਜੇਬ 'ਚ ਪਾ ਕੇ ਲੈ ਜਿਓ, ਰੱਖ ਲਿਓ।
ਬਿਲਕੁਲ
ਵੀਹ ਮਾਰਚ ਨੂੰ ਨੋਟ ਰੱਖਿਓ, ਜੇ ਨਹੀਂ ਵੀ ਨੋਟ ਰੱਖਦੇ ਤਾਂ ਦੋਸਤੋ ਫੋਨ ਆ ਜਾਊਗਾ ਤੁਹਾਨੂੰ।
ਜੀ,
ਬਾਈ ਸ਼ਮਸ਼ੇਰ ਇਸ ਤਰ੍ਹਾਂ ਹੀ ਹੈ ਨਾ?
ਬਿਲਕੁਲ ਜੀ, ਬਿਲਕੁਲ
ਠੀਕ ਆ, ਫੋਨ ਆ ਜਾਊਗਾ, ਠੀਕ ਆ, ਝੋਟੀ ਤੁਹਾਡੀ ਹੋ ਜਾਣੀ ਆ ਪੰਜ ਸੌ ਰੁਪਈਏ ਦੇ ਵਿੱਚ, ਠੀਕ ਆ। ਤੇ ਬਈ ਖੁਸ਼ੀ ਵਾਲੀ ਗੱਲ ਆ ਥੋੜ੍ਹੀ ਜੀ ਵੀ ਇਹ ਪਹਿਲੀ ਵਾਰੀ ਉਪਰਾਲਾ ਹੋਇਆ ਯਾਰ, ਹਨਾ। ਤੇ ਨੰਬਰ ਵੀਰ ਸ਼ਮਸ਼ੇਰ ਉਹੀ ਆ ਬਸ, ਹਨਾ, ਇੱਕ ਨੰਬਰ ਹੀ ਆ, ਠੀਕ ਆ।
ਜੀ ਜੀ ਜੀ
ਬਾਕੀ ਜ਼ਿਆਦਾ ਡਿਟੇਲ ਤੁਸੀਂ ਲੈਣੀ ਆ ਬਾਈ ਸ਼ਮਸ਼ੇਰ ਦੇ ਨਾਲ ਸੰਪਰਕ ਕਰ ਲਿਓ, ਤੇ ਆਪਾਂ ਮਿਲਦੇ ਰਵਾਂਗੇ ਵੀ ਇੱਕ ਵਾਰੀ ਪੰਦਰਾਂ ਕੁ ਦਿਨ ਤੋਂ ਬਾਅਦ ਆਪਾਂ ਇੱਕ ਵਾਰੀ ਵੀਰਾਂ ਨੂੰ ਆਊਟਪੁੱਟ ਦੇ ਦਾਂਗੇ ਵੀ ਕਿੰਨੇ ਕੁ ਆਪਣੇ ਜਿਹੜੇ ਆ ਡਰਾ ਹੋ ਗਏ ਆ, ਉਹ ਕਿੰਨੀ ਕੁ ਸੰਖਿਆ ਹੋ ਗਈ ਆ।
ਬਿਲਕੁਲ ਜੀ, ਬਿਲਕੁਲ
ਤੇ ਬਾਕੀ ਪੂਰੇ ਦੋਸਤੋ ਇੱਕ ਮਹੀਨਾ ਚੌਂਤੀ ਦਿਨ ਹਜੇ ਬਾਕੀ ਆ, ਆਪਾਂ ਵੀਡੀਓ ਅਪਲੋਡ ਕਰ ਦਾਂਗੇ। ਜਿਸ ਦਿਨ ਆਪਾਂ ਵੀਹ ਮਾਰਚ ਨੂੰ ਵੀਡੀਓ ਇੱਕ ਫੇਰ ਬਣਾਉਣੀ ਆ, ਜਿਸ ਦਿਨ ਲੱਕੀ ਡਰਾ ਕੱਢਿਆ ਜਾਊਗਾ, ਉਸ ਦਿਨ ਆਪਾਂ ਲਾਈਵ ਤੁਹਾਡੇ ਸਾਹਮਣੇ ਪੇਸ਼ ਹੋਣਾ, ਠੀਕ ਹੈ ਜੀ। ਲਾਈਵ ਹੋਵਾਂਗੇ, ਲਾਈਵ ਦੇ ਵਿੱਚ ਭੈਣ ਭਰਾ ਦਿਖਾ ਦਾਂਗੇ ਜਿੰਨੇ ਵੀ ਆਪਣੇ ਕੋਲ ਪਹੁੰਚਣਗੇ, ਠੀਕ ਹੈ ਜੀ, ਜ਼ਰੂਰ ਪਹੁੰਚਿਓ। ਜਿਹੜਾ ਨਹੀਂ ਪਹੁੰਚ ਸਕਦਾ ਹੋਇਆ ਉਹਦਾ ਲੱਕੀ ਡਰਾ ਨਿਕਲ ਗਿਆ, ਉਹਨੂੰ ਬਕਾਇਦਾ ਦੋਸਤੋ ਉਹਦਾ ਖਰਚਾ ਹੋਵੇਗਾ ਟਰਾਂਸਪੋਰਟ ਦਾ, ਉਹਦੇ ਘਰ ਚੀਜ਼ ਉਹਦੀ ਪਹੁੰਚ ਜਾਏਗੀ, ਠੀਕ ਹੈ ਬਾਈ।
ਬਿਲਕੁਲ ਜੀ, ਬਿਲਕੁਲ।
ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਪੋਰਟ ਦਿਓ ਆਪਦੀ ਜਿਹੜੀ ਦੋਸਤੋ, ਸਪੋਰਟ ਕਰਿਓ ਤੇ ਵੀਡੀਓ ਨੂੰ ਜਿਹੜੀ ਆ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰਾਂ ਕਿਸਾਨਾਂ ਵੀਰਾਂ ਤੱਕ ਪਹੁੰਚਾ ਦਿਓ, ਕਿਉਂਕਿ ਜਿਹੜੀ ਦੋਸਤੋ ਪੰਜ ਸੌ ਦੇ ਵਿੱਚ ਤੁਹਾਨੂੰ ਜਿਹੜੀ ਝੋਟੀ ਮਿਲਣੀ ਆ ਡੇਢ ਲੱਖ ਵਾਲੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਭਾਈ।
ਧੰਨਵਾਦ।